ਸੰਗਤ ਦਾ ਇੰਨਾ ਉਤਸ਼ਾਹ ਵਾ, ਹਿੰਦੂ ਪਰਿਵਾਰਾਂ ਵਿੱਚ ਵੀ ਇੰਨਾ ਉਤਸ਼ਾਹ ਵਾ, ਉਹ ਕਹਿੰਦੇ ਯਾਰ ਆਪਾਂ ਤੰਗ ਆ ਚੁੱਕੇ ਇਹਨਾਂ ਸਰਕਾਰਾਂ ਤੋਂ।
ਤਰਨਤਾਰਨ ਦੀ ਚੋਣ ਹੈ, ਹਮੇਸ਼ਾ ਪੰਥਕ ਜਿਹੜੀਆਂ ਧਿਰਾਂ ਦਾ ਕਬਜ਼ਾ ਰਿਹਾ, ਇੱਥੇ ਜਿਹੜੀ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜੀ ਜਾ ਰਹੀ?
ਵੇਖੋ, ਸਾਡੀ ਨੌਜਵਾਨ ਪੀੜ੍ਹੀ ਨਹੀਂ ਬਚੇਗੀ ਤੇ ਅੱਗੇ ਵੇਖੋ ਨੌਜਵਾਨ ਰੀੜ੍ਹ ਦੀ ਹੱਡੀ ਆ, ਇੱਕ ਰੀੜ੍ਹ ਦੀ ਹੱਡੀ ਹੁੰਦੀ ਆ ਆਪਣੇ ਪੰਜਾਬ ਵਾਸਤੇ। ਕਹਿੰਦੇ ਤੁਸੀਂ ਜੇ ਪਹਿਲੇ ਨਹੀਂ ਵਾਅਦੇ ਪੂਰੇ ਕੀਤੇ, ਹੁਣ ਤੁਸੀਂ ਕੀ ਕਰੋਗੇ? ਕਿ ਉਹਨਾਂ 'ਚੋਂ ਇੰਨਾ ਤੰਗ ਆ ਚੁੱਕੇ ਆ ਕਿ ਆਪਾਂ ਨਹੀਂ ਚਾਹੁੰਦੇ ਕਿ ਇਹੋ ਜਿਹੀਆਂ ਸਰਕਾਰਾਂ ਅੱਗੇ ਆਉਣ। ਕਿ ਵੇਖੋ, ਪਹਿਲਾਂ ਝੂਠੇ ਲਾਰੇ ਲਾ ਕੇ ਇਹਨਾਂ ਨੇ ਸਰਕਾਰ ਬਣਾਈ ਸੀ, ਠੀਕ ਹੈ, ਹੁਣ ਫੇਰ ਆ ਕੇ ਕਹਿੰਦੇ ਸਾਡੇ ਕੋਲ ਵੋਟਾਂ ਮੰਗਣ ਆਉਣ ਡੇ ਆ, ਤੇ ਪਰ ਲੋਕੀ ਬੂਹੇ ਬੰਦ ਕਰਦੇ ਪਏ ਹੁਣ ਇਹਨਾਂ। ਇਹ ਅਸੀਂ ਜੇ ਮੁੱਦਿਆਂ ਦੀ ਗੱਲ ਕਰੀਏ ਨਾ, ਲੋਕੀ ਆਪ ਚਾਹੁੰਦੇ ਕਿ ਯਾਰ ਸਾਨੂੰ ਗਲੀਆਂ ਨਾਲੀਆਂ ਤੋਂ ਉੱਠ ਕੇ ਕੁਝ ਕਰਨਾ ਚਾਹੀਦਾ। ਇੱਥੇ ਵੇਖ ਲਓ, ਕੋਈ ਸ਼ਰੇਆਮ ਧੀ ਭੈਣ ਕੋਈ ਗਲੇ 'ਚ ਕੋਈ ਸੋਨਾ ਨਹੀਂ ਪਾ ਕੇ ਜਾ ਜਾ ਸਕਦੀ। ਇੱਥੇ ਵੇਖੋ, ਕਿਸੇ ਅਰੇ ਅਮੀਰ ਵਾਸਤੇ ਹੋਰ ਕਾਨੂੰਨ ਆ, ਗਰੀਬ ਵਾਸਤੇ ਹੋਰ ਕਾਨੂੰਨ ਆ। ਇਹ ਚੀਜ਼ਾਂ ਨਹੀਂ ਚਾਹੀਦੀਆਂ। ਆਪਸ ਵਿੱਚ ਜਿਹੜੀ ਗੰਦੀ ਰਾਜਨੀਤੀ, Rajja Warring ਨੇ ਬਿਆਨ ਦਿੱਤਾ ਸੀ, ਜਿਹੜਾ ਇਹਨੇ ਕਿਹਾ ਸੀ ਮਤਲਬ ਕਿ ਇੱਥੇ ਨਹੀਂ ਚਾਹੀਦਾ ਖਾਲਿਸਤਾਨ ਜੇ, ਮਤਲਬ ਕਿ ਯਾਰ ਤੂੰ ਤੇਰਾ ਇਹ ਪਹਿਲੀ ਗੱਲ ਤੇ ਬਿਆਨ ਦੇਣ ਦਾ ਮਤਲਬ ਵੀ ਕੀ ਸੀ ਬਣਦਾ? ਜਦੋਂ ਕੈਪਟਨ ਸਾਹਿਬ ਨੇ ਗੁਟਕਾ ਫੜ ਕੇ ਸਹੁੰ ਖਾਧੀ ਸੀ ਕਿ ਯਾਰ ਅਸੀਂ ਬੇਅਦਬੀਆਂ ਦਾ ਹੱਲ ਕੱਢਾਂਗੇ, ਇਹ ਤੇ ਕੋਈ ਸਖਤ ਕਾਨੂੰਨ ਬਣਾਵਾਂਗੇ, ਤੇ ਇਹੀਓ ਟਿੱਪਣੀ ਕੀਤੀ ਸੀ Bhagwant Mann ਜੀ ਨੇ ਕਿ ਮੈਂ ਚੌਵੀਆਂ ਘੰਟਿਆਂ ਦੇ ਵਿੱਚ ਆਪਣਾ ਮ- ਮਸਲੇ ਦਾ ਹੱਲ ਹੀ ਕੱਢ ਦਾਂਗੇ। ਵੀ ਬਾਈਬਲ ਗੋਲੀ ਕਾ ਕਾਂਡ ਦੇ ਜਿੰਨੇ ਵੀ ਮੁੱਦੇ ਸੀ ਆਪਾਂ ਹੱਲ ਕਰਾਂਗੇ, ਉਹਨਾਂ ਨੂੰ ਆਪਾਂ ਜਿਹੜੀ ਵੀ ਉੱਤੇ ਸ- ਕਾਨੂੰਨ ਦੇ ਆਧਾਰਿਤ ਉਹਨਾਂ ਸਜ਼ਾ ਬਣਦੀ ਸੀ ਦੇਵਾਂਗੇ। ਇਹਨਾਂ ਨੇ ਕਿਹਾ ਸੀ ਚੰਦ ਘੰਟਿਆਂ ਦੇ ਵਿੱਚ, ਚੰਦ ਕੁ ਦਿਨਾਂ ਦੇ ਵਿੱਚ, ਤੇ ਕਿੰਨੇ ਚਿਰ ਤੱਕ ਉਹ ਮੋਰਚਾ ਚੱਲਿਆ ਤੇ ਕਦੋਂ ਕਦੋਂ ਇਹ ਉੱਥੇ ਗਏ ਨੇ, ਦੋ ਦੋ ਸਾਲਾਂ ਬਾਅਦ ਉੱਥੇ ਜਾਣ ਦੇ। ਸ਼ਰਮ ਹੋਣੀ ਚਾਹੀਦੀ ਇਹਨਾਂ ਨੂੰ ਯਾਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪੰਜਾਬ ਦੇ ਤਰਨਤਾਰਨ ਹਲਕੇ ਦੇ ਵਿੱਚ ਜਿਮਨੀ ਚੋਣ ਦਾ ਦੌਰ ਪੂਰੇ ਸਿਖਰਾਂ ਤੇ ਆ। ਹਰ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਜਾ ਚੁੱਕੇ ਨੇ। ਪੰਦਰਾਂ ਉਮੀਦਵਾਰ ਟੋਟਲ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਪੱਚੀ ਉਤਰੇ ਸੀ, ਦਸ ਪਿੱਛੇ ਹਟ ਚੁੱਕੇ ਨੇ, ਪੰਦਰਾਂ ਜਿਹੜੇ ਹੁਣ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਉਹਨਾਂ ਦੇ ਵਿੱਚੋਂ ਕੌਣ ਆਪਣੇ ਸਿਰ ਤੇ ਜਿੱਤ ਦਾ ਸਿਹਰਾ ਸਜਾਏਗਾ, ਇਹ ਆਉਣ ਵਾਲੀ ਚੌਦਾਂ ਤਰੀਕ ਦੱਸੇਗੀ। ਸਾਡੇ ਨਾਲ ਵਾਰਸ ਪੰਜਾਬ ਜਥੇਬੰਦੀ ਤੋਂ ਜਿਨ੍ਹਾਂ ਨੂੰ ਉਮੀਦਵਾਰ ਐਲਾਨਿਆ ਗਿਆ, ਭਾਈ ਮਨਦੀਪ ਸਿੰਘ, ਉਹਨਾਂ ਦੇ ਭਰਾ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਦਾਂ ਦੀ ਚੱਲ ਰਹੀ ਆ ਚੋਣ ਕੰਪੇਨ, ਕਿਵੇਂ ਦਾ ਲੋਕਾਂ ਦੇ ਵੱਲੋਂ ਹੁੰਗਾਰਾ ਦਿੱਤਾ ਜਾ ਰਿਹਾ?
ਬੜੀ ਕਿਰਪਾ ਗੁਰੂ ਸਾਹਿਬ ਦੀ। ਮਤਲਬ ਕਿ ਵੇਖੋ ਭਾਈ ਸਾਹਿਬ, ਸਾਰਾ ਪਿੰਡ ਵਾਲਾ ਸਾਰੇ ਰੋਜ਼ ਮੀਟਿੰਗਾਂ ਕਰਦੇ ਪਏ ਨੇ। ਸੰਗਤ ਵਿੱਚ ਆਪ ਮੁਹਾਰੇ ਸੰਗਤ ਆ ਕੇ, ਸਾਨੂੰ ਕਹਿਣ ਦੀ ਲੋੜ ਘੱਟ ਪੈ ਰਹੀ ਹੈ, ਸੰਗਤ ਆਪ ਮੁਹਾਰੇ ਆ ਕੇ ਸਾਥ ਦੇ ਰਹੀ ਹੈ। ਕਿ ਸ਼ਹਿਰ ਦੇ ਵਿੱਚ ਵੀ ਅੱਜ ਹੀ ਹੁਣ ਮੈਂ ਡੋਰ ਟੂ ਡੋਰ ਕਰਕੇ ਆਇਆ ਖੁਦ ਸ਼ਹਿਰ ਦੇ ਵਿੱਚ, ਮੈਂ ਸੰਗਤ ਦਾ ਇੰਨਾ ਉਤਸ਼ਾਹ ਵਾ, ਹਿੰਦੂ ਪਰਿਵਾਰਾਂ ਵਿੱਚ ਵੀ ਇੰਨਾ ਉਤਸ਼ਾਹ ਵਾ, ਉਹ ਕਹਿੰਦੇ ਯਾਰ ਆਪਾਂ ਤੰਗ ਆ ਚੁੱਕੇ ਇਹਨਾਂ ਸਰਕਾਰਾਂ ਤੋਂ, ਇਹਨਾਂ ਦੇ ਅੱਤਿਆਚਾਰ ਤੋਂ ਤੰਗ ਆ ਚੁੱਕੇ ਹਾਂ ਆਪਾਂ।
ਜਿਹੜਾ ਇਹਨਾਂ ਨੇ ਵਾਅਦੇ ਕਰ ਕਰਕੇ ਸਾਨੂੰ ਝੂਠੇ ਵਾਅਦੇ ਕਰ ਕਰਕੇ ਨਸ਼ੇ ਦੀ ਤਾਦਾਦ ਇੰਨੀ ਵੱਡੀ ਕੀਤੀ ਹੋਈ ਹੈ ਆਪਣੇ ਇਸ ਇਲਾਕੇ ਦੇ ਵਿੱਚ ਕਿ ਉਹਨਾਂ 'ਚੋਂ ਇੰਨਾ ਤੰਗ ਆ ਚੁੱਕੇ ਹਾਂ ਕਿ ਆਪਾਂ ਨਹੀਂ ਚਾਹੁੰਦੇ ਕਿ ਇਹੋ ਜਿਹੀਆਂ ਸਰਕਾਰਾਂ ਅੱਗੇ ਆਉਣ। ਕਿ ਵੇਖੋ, ਪਹਿਲਾਂ ਝੂਠੇ ਲਾਰੇ ਲਾ ਕੇ ਇਹਨਾਂ ਨੇ ਸਰਕਾਰ ਬਣਾਈ ਸੀ, ਠੀਕ ਹੈ, ਹੁਣ ਫੇਰ ਆ ਕੇ ਕਹਿੰਦੇ ਸਾਡੇ ਕੋਲ ਵੋਟਾਂ ਮੰਗਣ ਆਉਣ ਡੇ ਆ, ਅਤੇ ਪਰ ਲੋਕੀ ਬੂਹੇ ਬੰਦ ਕਰਦੇ ਪਏ ਹੁਣ ਇਹਨਾਂ ਦੇ। ਜਦੋਂ ਇਹ ਜਾਂਦੇ ਨਾ, ਲੋਕੀ ਬੂਹੇ ਬੰਦ ਕਰਦੇ, ਕਹਿੰਦੇ ਤੁਸੀਂ ਜੇ ਪਹਿਲੇ ਨਹੀਂ ਵਾਅਦੇ ਪੂਰੇ ਕੀਤੇ, ਹੁਣ ਤੁਸੀਂ ਕੀ ਕਰੋਗੇ? ਇਹ ਸਥਿਤੀ ਬਣੀ ਹੋਈ ਇਹਨਾਂ ਦੀ। ਪਰ ਸੰਗਤ ਮਹਾਰਾਜ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਦੀ, ਜਿੱਥੇ ਵੀ ਅਸੀਂ ਜਾਂਦੇ ਹਾਂ ਕਿ ਬੜੇ ਵਧੀਆ ਉਤਸ਼ਾਹ ਦੇ ਨਾਲ ਸੰਗਤਾਂ ਮਿਲਦੀਆਂ ਪਈਆਂ ਨੇ ਅਤੇ ਸੰਗਤ 'ਚ ਆਪ ਮੁਹਾਰੇ ਚਾਅ ਵਾ ਜੀ।
ਤਾਂ ਕਿੰਨਾ ਮੁੱਦਿਆਂ ਤੇ ਕਿੰਨਾ ਏਜੰਡਿਆਂ ਤੇ ਇਸ ਵਾਰ ਤਰਨਤਾਰਨ ਦੀ ਜਿਮਨੀ ਚੋਣ ਲੜੀ ਜਾ ਰਹੀ ਹੈ? ਕਿਉਂਕਿ ਜੇ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਉਦੋਂ ਵੀ ਬੇਅਦਬੀ ਦਾ ਮੁੱਦਾ ਚੱਕ ਕੇ ਜਿਹੜਾ ਪੰਥ ਜਿਹੜੀ ਪੂਰੇ ਪੰਜਾਬ ਦੀ ਚੋਣ ਲੜੀ ਗਈ। ਜੇ ਦੋ ਹਜ਼ਾਰ ਪਹਿਲਾਂ ਦੀ ਗੱਲ ਕਰੀਏ, ਸਤਾਰਾਂ ਦੀ ਗੱਲ ਕਰੀਏ, ਤਾਂ ਉਦੋਂ ਵੀ ਜਿਹੜੀ ਬੇਅਦਬੀਆਂ ਦੇ ਮੁੱਦੇ ਨੂੰ ਲੈ ਕੇ ਜਿਹੜੀ ਹੈ ਗੁਟਕਾ ਸਾਹਿਬ ਦੀ ਸਹੁੰ ਖਾਧੀ ਗਈ, ਉਦੋਂ ਵੀ ਜਿਹੜੀ ਇਸ ਮਾਮਲੇ ਨੂੰ ਲੈ ਕੇ ਜਿਹੜੀ ਆ ਮੁੱਦੇ ਨੂੰ ਲੈ ਕੇ ਚੋਣ ਲੜੀ ਗਈ। ਤਾਂ ਇਸ ਵਾਰ ਜਿਹੜੀ ਜਿਮਨੀ ਚੋਣ ਹੈ, ਤਰਨਤਾਰਨ ਦੀ ਚੋਣ ਹੈ, ਹਮੇਸ਼ਾ ਪੰਥਕ ਜਿਹੜੀਆਂ ਧਿਰਾਂ ਦਾ ਕਬਜ਼ਾ ਰਿਹਾ, ਇੱਥੇ ਜਿਹੜੀ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜੀ ਜਾ ਰਹੀ?
ਦੇਖੋ, ਸਾਰਿਆਂ ਨਾਲੋਂ ਪਹਿਲਾਂ ਸਾਡਾ ਮੁੱਦਾ ਵਾ ਜਿਹੜਾ ਇੱਥੇ ਨਸ਼ੇ ਦੀ ਤਾਦਾਦ ਬਹੁਤ ਵੱਡੇ ਲੈਵਲ 'ਤੇ ਹੈ। ਦੇਖੋ, ਸਾਡੀ ਨੌਜਵਾਨ ਪੀੜ੍ਹੀ ਨਹੀਂ ਬਚੇਗੀ ਅਤੇ ਅੱਗੇ ਵੇਖੋ, ਨੌਜਵਾਨ ਰੀੜ੍ਹ ਦੀ ਹੱਡੀ ਆ, ਇੱਕ ਰੀੜ੍ਹ ਦੀ ਹੱਡੀ ਹੁੰਦੀ ਆ ਆਪਣੇ ਪੰਜਾਬ ਵਾਸਤੇ, ਅਤੇ ਵੇਖੋ ਉਹਨੂੰ ਹੀ ਆ ਮਾਰਨਾ ਚਾਹੁੰਦੀਆਂ ਪਈਆਂ ਸਰਕਾਰਾਂ। ਇਹ ਸਾਡੀ ਰੀੜ੍ਹ ਦੀ ਹੱਡੀ ਤੋੜਦੀਆਂ ਪਈਆਂ। ਵੇਖੋ, ਨੌਜਵਾਨ ਨੂੰ ਨਸ਼ੇ 'ਤੇ ਪਹਿਲਾਂ ਲਾਉਂਦੇ ਨੇ ਅਤੇ ਫਿਰ ਨੌਜਵਾਨ ਆਵਾਜ਼ ਕਿੱਥੋਂ ਚੁੱਕਣਗੇ ਉਹਨੂੰ ਨਸ਼ੇ ਦੀ ਤਾਰ 'ਚ ਇੰਨੀ ਵੱਡੀ ਲਹਿਰ 'ਚ ਤੁਸੀਂ ਲਾਉਂਦੇ। ਸਾਡੇ ਮੇਨ ਏਜੰਡਾ ਨਸ਼ੇ ਦਾ ਵਾ ਅਤੇ ਪਹਿਲ ਦੇ ਆਧਾਰ 'ਤੇ ਮਹਾਰਾਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੋ ਰਹੀ ਹੈ, ਉਹ ਸਾਡਾ ਮੇਨ ਮੁੱਦਾ ਉਹ ਆ। ਦੇਖੋ, ਹੁਣ ਤਾਂ ਇਹ ਅਸੀਂ ਜੇ ਮੁੱਦਿਆਂ ਦੀ ਗੱਲ ਕਰੀਏ ਨਾ, ਲੋਕੀ ਆਪ ਚਾਹੁੰਦੇ ਕਿ ਯਾਰ ਸਾਨੂੰ ਗਲੀਆਂ ਨਾਲੀਆਂ ਤੋਂ ਉੱਠ ਕੇ ਕੁਛ ਕਰਨਾ ਚਾਹੀਦਾ। ਇਹ ਲੋਕਾਂ ਦੀ ਆਵਾਜ਼ ਆ। ਉਹ ਕਹਿੰਦੇ ਸਾਨੂੰ ਤਾਂ ਗਲੀਆਂ ਨਾਲੀਆਂ ਦੀ ਰਾਜਨੀਤੀ ਵਿੱਚ ਇਹਨਾਂ ਨੇ ਫਸਾਇਆ ਵਾ, ਪਰ ਲੋਕ ਵੀ ਨਹੀਂ ਚਾਹੁੰਦੇ ਕਿ ਆਪਾਂ ਗਲੀਆਂ ਨਾਲੀਆਂ ਦੀ ਰਾਜਨੀਤੀ ਵਿੱਚ ਫਸੇ ਰਹੀਏ, ਕਿਉਂਕਿ ਵੇਖੋ ਉਹ ਕਹਿੰਦੇ ਯਾਰ ਸਾਡੇ ਧੀਆਂ ਪੁੱਤ ਹੀ ਨਹੀਂ ਸੇਫ ਹੈਗੇ ਇੱਥੇ ਅਤੇ ਆਪਾਂ ਕੀ ਕਰਾਂਗੇ। ਹੁਣ ਵੇਖੋ, ਨਸ਼ੇ ਦੀ ਤਾਦਾਦ ਪਹਿਲਾਂ ਨੇ ਵਧਾਈ, ਉਹਦੇ ਨਾਲ ਚੋਰੀਆਂ ਹੁੰਦੀਆਂ ਪਈਆਂ। ਇੱਥੇ ਵੇਖ ਲਓ, ਕੋਈ ਸ਼ਰੇਆਮ ਧੀ ਭੈਣ ਕੋਈ ਗਲੇ 'ਚ ਕੋਈ ਸੋਨਾ ਨਹੀਂ ਪਾ ਕੇ ਜਾ ਜਾ ਸਕਦੀ, ਠੀਕ ਹੈ, ਕੰਨੇ 'ਚ ਕੰਨਾਂ 'ਚ ਵਾਲੀਆਂ ਨਹੀਂ ਪਾ ਕੇ ਜਾ ਜਾ ਸਕਦੀ। ਇੱਥੇ ਹੁਣੇ ਮੈਨੂੰ ਆਪਣਾ ਥੋੜ੍ਹੇ ਥੱਲੇ ਵੀਰ ਮਿਲੇ ਅਤੇ ਉਹ ਕਹਿੰਦੇ ਸੀ, ਕਹਿੰਦੇ ਕਿ ਉਹਨਾਂ ਦੇ ਰਿਸ਼ਤੇਦਾਰ ਆਏ ਆ ਘਰੇ, ਲੁਧਿਆਣੇ ਤੋਂ ਆਏ ਸੀ ਅਜੇ ਉਹ, ਅਤੇ ਉਹਨਾਂ ਨੇ ਕਿਹਾ ਸ਼ੋਪਿੰਗ ਕਰਨ ਜਾਣਾ ਵਾ। ਕਹਿੰਦੇ ਕਿ ਕੌਣ ਕੌਣ ਚੱਲੇ ਹੋ ਤੁਸੀਂ? ਕਹਿੰਦਾ ਉਹਨਾਂ ਦੀ ਭੈਣ ਸੀ ਅਤੇ ਉਹਨਾਂ ਦੀ ਅੱਗੇ ਸੱਸ ਸੀ ਨਾ ਨਾਲ, ਉਹ ਦੋਵੇਂ ਨੇ। ਕਹਿੰਦੇ ਕਿਹਦੇ ਨਾਲ ਚੱਲੇ? ਕਹਿੰਦੇ ਅਸੀਂ ਇਕੱਲੇ ਚੱਲੇ ਹਾਂ। ਕਹਿੰਦੇ ਕੰਨਾਂ ਦੀਆਂ ਵਾਲੀਆਂ ਲਾਹ ਲਾ ਅਤੇ ਆਪਣਾ ਪਰਸ ਨਾ ਜਿਹੜਾ ਉਹ ਇੱਦਾਂ ਨਾ ਫ ਫੜ ਕੇ ਜਾਵੀਂ। ਉਹ ਕਹਿੰਦੇ ਫਿਰ ਰਹਿਣ ਦਿਓ, ਕੀ ਲੋੜ ਆ ਬਾਜ਼ਾਰ 'ਚ ਜਾਣ ਦੀ।
ਇਹ ਇਦਾਂ ਦੇ ਹਾਲਾਤ ਤਰਨਤਾਰਨ ਦੇ ਵਿੱਚ ਬਣੇ ਹੋਏ ਨੇ।
ਬਿਲਕੁਲ ਜੀ, ਮੈਨੂੰ ਹੁਣੇ ਰੀਸੈਂਟ ਜੇ ਤੁਹਾਡੇ ਆਉਣ ਤੋਂ ਪਹਿਲਾਂ ਜਦੋਂ ਆਪਾਂ ਡੋਰ ਟੂ ਡੋਰ ਕਰਕੇ ਆਏ ਨਾ, ਅਤੇ ਇਹ ਸਾਨੂੰ ਥੱਲੇ ਦੇ ਜਿਹੜੇ ਆਪਣੇ ਗਰਾਊਂਡ 'ਤੇ ਲੋਕ ਨੇ, ਗਰਾਊਂਡ 'ਤੇ ਲੋਕ ਨੇ, ਉਹਨਾਂ ਨੇ ਇੰਨੀ ਗੱਲ ਕਹੀ ਹੈ, ਕਹਿੰਦੇ ਆਹ ਹਾਲਾਤ ਨੇ। ਕਹਿੰਦੇ ਪੰਜਾਬ ਵੇਖੋ, ਇਹਨਾਂ ਸਰਕਾਰਾਂ ਨੇ ਪੰਜਾਬ ਦੇ ਹਾਲਾਤ ਕਿਸ ਪਾਸੇ ਕਰਤੇ। ਵੇਖੋ, ਇਹ ਉਹੀਓ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਇੱਥੇ ਰਾਜ। ਦੇਖੋ, ਕੁੱਤੇ ਦੇ ਗਲ 'ਚ ਵੀ ਕੈਂਠਾ ਪਾਇਆ ਸੀ ਅਤੇ ਉਹ ਵੀ ਨਹੀਂ ਕਿਸੇ ਨੇ ਲਾਹਿਆ ਸੀ, ਅਤੇ ਇੱਥੇ ਵੇਖ ਲਓ ਕੀ ਹਾਲਾਤ ਕਰਤੇ ਇਹਨਾਂ ਨੇ ਪੰਜਾਬ ਦੇ।
ਜੀ, ਤਾਂ ਇੱਕ ਪਾਸੇ ਜਿਹੜੇ ਤੁਹਾਡੇ ਸੰਦੀਪ ਸੰਨੀ ਭਰਾ ਸੀਗੇ ਹਨਾ, ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਜਿਹੜੀ ਆ ਉਹ ਕੀਤੀ ਆ ਹਨਾ, ਤਾਂ ਲਗਾਤਾਰ ਜੇਲ੍ਹ ਦੇ ਵਿੱਚ ਵੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜੋ ਵੀ ਹੋਇਆ। ਤਾਂ ਦੂਜੇ ਪਾਸੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਧਰਮੀ ਫੌਜੀਆਂ ਦਾ ਜਿਹੜਾ ਪਰਿਵਾਰ ਹੁਣ ਸਾਹਮਣੇ ਲਿਆਂਦਾ, ਉਹਨਾਂ ਨੂੰ ਟਿਕਟ ਦਿੱਤੀ, ਉਹਨਾਂ ਨੂੰ ਦਾਅਵੇਦਾਰੀ ਦਿੱਤੀ ਹੈ ਟਿਕਟ ਦੀ।
ਦੇਖੋ, ਅਸੀਂ ਧਰਮੀ ਫੌਜੀ ਦਾ ਸਤਿਕਾਰ ਕਰਦੇ ਹਾਂ, ਅਸੀਂ ਉਹਨਾਂ ਦੇ ਕੁਛ ਨਹੀਂ ਕਹਿਣਾ ਚਾਹੁੰਦੇ। ਦੇਖੋ, ਉਹਨਾਂ ਦਾ ਸਤਿਕਾਰ ਅੱਜ ਵੀ ਹੈ, ਕੱਲ੍ਹ ਵੀ ਸੀ ਅਤੇ ਅੱਗੇ ਵੀ ਬਰਕਰਾਰ ਰਹੇ। ਅਸੀਂ ਉਹਨਾਂ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਬਾਕੀ ਜਿਹੜੀ ਉਹਨਾਂ ਨੇ ਪਾਰਟੀ ਦਾ ਡਿਸੀਜਨ ਲਿੱਤਾ ਵਾ ਨਾ, ਉਹ ਨਹੀਂ ਸਹੀ ਸੀ ਬਸ ਉਹਨਾਂ ਵਾਸਤੇ। ਅੱਗੇ ਦੇਖੋ, ਜਿਹੜੀ ਕੁਰਬਾਨੀ ਆ ਉਹਨਾਂ ਦੀ, ਉਹਨਾਂ ਨੂੰ ਸਿਰ ਝੁਕਦਾ, ਕੁਰਬਾਨੀ ਵਾਸਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਅਤੇ ਨਾ ਹੀ ਹੈਗਾ ਵਾ।
ਜੀ, ਤੇ ਸ਼੍ਰੋਮਣੀ ਅਕਾਲੀ ਦਲ ਬਾਰੇ, ਕਿਉਂਕਿ ਉਹਨਾਂ ਵੱਲੋਂ ਉਮੀਦਵਾਰ ਐਲਾਨੇ ਗਏ ਨੇ, ਪਿਛਲੇ ਦਿਨਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਤੇ ਵੱਡੇ ਇਲਜ਼ਾਮ ਲੱਗੇ ਨੇ। ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ। ਪਹਿਲਾਂ ਵੀ ਜਿਹੜਾ ਚਿੱਟੇ ਦੇ ਇਲਜ਼ਾਮ ਲੱਗੇ ਸੀ, ਚਿੱਟੇ ਦਾ ਵੱਡਾ ਸੁਦਾਗਰ ਜਿਹੜਾ ਬਿਕਰਮ ਮਜੀਠੀਆ ਨੂੰ ਕਿਹਾ ਜਾਂਦਾ।
ਦੇਖੋ, ਮੈਂ ਇਹੋ ਚੀਜ਼ ਤੁਹਾਨੂੰ ਕਹਿਣਾ ਚਾਹੁੰਦਾ, ਬੀਬੀ ਦੀ ਕੁਰਬਾਨੀ ਜਿਹੜੀ ਉਹਨੇ ਧਰਮੀ ਫੌਜੀਆਂ ਦੀ, ਉਹ ਸਤ ਸਤਿਕਾਰਯੋਗ ਨੇ। ਇਹ ਡਿਸੀਜਨ ਜਿਹੜਾ ਕਿਤੇ ਨਾ ਕਿਤੇ ਉਹਨਾਂ ਨੂੰ ਬੜਾ ਵੇਖ ਚਾਖ ਕੇ ਲੈਣਾ ਚਾਹੀਦਾ ਸੀ ਇਹ ਚੀਜ਼ਾਂ ਨੂੰ, ਕਿਉਂਕਿ ਵੇਖੋ, ਜਦੋਂ ਬਾਈਬਲ ਕਲਾਂ ਦਾ ਗੋਲੀ ਕਾਂਡ ਹੁੰਦਾ ਵਾ, ਦੇਖੋ ਉਹ ਤਾਂ ਖੁਦ ਕਬੂਲੇ ਨੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਕੀ ਅਸੀਂ ਕਰਵਾਇਆ ਜੀ, ਮੇਰੇ ਤੋਂ ਗਲਤੀ ਹੋ ਗਈ ਹੈ ਜੀ। ਇਹ ਤਾਂ ਔਨ ਰਿਕਾਰਡ ਆ, ਇਹ ਉਹਨਾਂ ਦੇ ਮੂੰਹ 'ਤੇ ਉਹਨਾਂ ਦੀ ਜ਼ਬਾਨੀ ਇਹ ਚੀਜ਼ ਕਹੀ ਗਈ ਹੈ, ਕਿਸੇ ਨੇ ਨਹੀਂ ਕਹੀ। ਵੇਖੋ, ਜਿਹੜੀ ਉਹਨਾਂ ਦਾ ਡਿਸੀਜਨ ਲਿੱਤਾ ਗਿਆ ਨਾ, ਉਹ ਗਲਤ ਸੀ। ਬਾਕੀ ਜਿਹੜਾ ਧਰਮੀ ਫੌਜੀ ਦਾ ਸਤਿਕਾਰ ਆ ਜਿਹੜਾ, ਉਹ ਬਰਕਰਾਰ, ਅਤੇ ਆਪਾਂ ਨਾ ਹੀ ਉਹਨਾਂ ਦੀ ਅੱਜ ਕਿੰਤੂ ਪਰੰਤੂ ਕਰਦੇ ਹਾਂ ਅਤੇ ਨਾ ਹੀ ਕੱਲ੍ਹ ਨੂੰ ਕਰਾਂਗੇ। ਬਾਕੀ ਜਿਹੜਾ ਉਹਨਾਂ ਦਾ ਸਤਿਕਾਰ ਹੈ ਹਮੇਸ਼ਾ ਰਹੇਗਾ, ਉਹਦੀ ਨਹੀਂ ਕੋਈ ਗੱਲ। ਬਾਕੀ ਜਿਹੜਾ ਉਹਨਾਂ ਨੂੰ ਡਿਸੀਜਨ ਥੋੜ੍ਹਾ ਜਿਹਾ ਵੇਖ ਚਾਖ ਕੇ ਲੈਣਾ ਚਾਹੀਦਾ, ਕਿਉਂਕਿ ਵੇਖੋ, ਜਿੱਥੇ ਜਿਸ ਚੀਜ਼ ਵਾਸਤੇ ਕੁਰਬਾਨੀ ਕੀਤੀ ਸੀ ਉਹਨਾਂ ਦੇ ਪਰਿਵਾਰ ਨੇ, ਵੇਖੋ ਧਰਮੀ ਫੌਜੀ ਦੀ ਕੁਰਬਾਨੀ ਤੇ ਇਸ ਕਰਕੇ ਹੀ ਨਾ, ਜਿਹਨਾਂ ਦੇ ਆਪਣਾ ਗੁਰਦੁਆਰੇ ਆਪਣਾ ਆਪਣਾ ਉਸ ਸਮੇਂ ਅਟੈਕ ਹੋਇਆ ਸੀ, ਜਿਹੜੀ ਆਪਣੇ ਜ਼ਾਲਮ ਸਰਕਾਰਾਂ ਨੇ ਕਰਾਇਆ, ਕਾਂਗਰਸ ਨੇ ਕਰਵਾਇਆ ਸੀ, ਠੀਕ ਹੈ, ਉਹਨਾਂ ਖਿਲਾਫ ਉਹ ਲੜੇ ਸੀ, ਠੀਕ ਹੈ ਨਹੀਂ। ਉਹ ਖਿਲਾਫ ਖਿਲਾਫ ਕਿਹਦੇ ਲੜੇ ਸੀ? ਸਾਡੇ ਧਰਮ ਦੇ ਉੱਪਰ ਜਿਹੜੀ ਇਹਨਾਂ ਨੇ ਇਹ ਗੰਦੀ ਰਾਜਨੀਤੀ ਖੇਡੀ ਸੀ ਉਸ ਸਮੇਂ, ਤਾਂ ਆਪਣਾ ਅਕਾਲ ਤਖਤ ਸਾਹਿਬ 'ਤੇ ਅਟੈਕ ਅਟੈਕ ਕਰਵਾਇਆ ਗਿਆ ਸੀ। ਉਸ ਸਬੰਧ ਦੇ ਵਿੱਚ ਹੀ ਧਰਮੀ ਫੌਜੀਆਂ ਦਾ ਉਹਨਾਂ ਨੂੰ ਖਿਤਾਬ ਮਿ ਮਿਲਿਆ ਸੀ, ਕਿਉਂਕਿ ਬਗਾਵਤ ਕੀਤੀ ਸੀ ਉਹਨਾਂ ਨੇ, ਠੀਕ ਹੈ, ਬਗਾਵਤ ਉਹਨਾਂ ਨੇ ਕੀਤੀ ਸੀ ਧਰਮੀ ਫੌਜੀਆਂ ਦੇ ਆਪਣਾ ਜਿਹੜਾ ਕਿ ਆਪਣਾ ਜਿਹੜਾ ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਅਟੈਕ ਕਰਵਾਇਆ ਗਿਆ ਸੀ। ਅਤੇ ਹੁਣ ਜਿਹੜੀ ਅੱਜ ਦੀ ਵੇਖੋ ਜੋ ਸਥਿਤੀ ਬਣੀ ਹੋਈ ਹੈ ਉਹਨਾਂ ਦੀ, ਜਿਸ ਪਾਰਟੀ ਨੂੰ ਟਿਕਟ ਲਿੱਤੀ ਹੈ, ਇਸ ਜੱਗ ਜ਼ਾਹਿਰ ਹੀ ਹੈ ਜੀ ਉਹਨਾਂ ਦੀਆਂ ਸਾਰੀਆਂ ਜੋ ਉਹਨਾਂ ਨੇ ਕੀਤੀਆਂ ਕਾਰਗੁਜ਼ਾਰੀਆਂ।
ਜੀ, ਤਾਂ ਮੈਂ ਇੱਕ ਸਵਾਲ ਹੋਰ ਹੈ ਕਿ ਹੁਣ ਵੀ ਜਦੋਂ ਤੋਂ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਜਦੋਂ ਤੋਂ ਜਿਮਨੀ ਚੋਣ ਸ਼ੁਰੂ ਹੋਈ ਆ, ਉਦੋਂ ਤੋਂ ਖਾਲਿਸਤਾਨ ਦਾ ਮੁੱਦਾ ਬਹੁਤ ਜਿਹੜਾ ਹਾਈਲਾਈਟ ਕੀਤਾ ਜਾ ਰਿਹਾ। Rajja Warring ਨੇ ਜਿਹੜੇ ਉਹ ਵੀ ਖੜ੍ਹ ਕੇ ਬਿਆਨ ਦਿੰਦੇ ਨੇ, ਉਹ ਕਹਿੰਦੇ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ। ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ?
ਦੇਖੋ, ਉਹਨਾਂ ਦਾ ਬਿਆਨ ਸੰਗਤ ਨੇ ਸਪਸ਼ਟ ਕਰਤਾ ਹੋਇਆ ਵਾ। ਦੇਖੋ, ਉਹ ਖੇਡਦੇ ਆ ਕਿ ਧਰਮ ਦੇ ਨਾਂ ਦੇ ਉੱਤੇ ਰਾਜਨੀਤੀ। ਉਹ ਨਹੀਂ ਚਾਹੁੰਦੇ ਕਿ ਇੱਥੇ ਨਹੁੰ ਮਾਸ ਦਾ ਰਿਸ਼ਤਾ ਵਾ ਸਿੱਖ ਅਤੇ ਹਿੰਦੂਆਂ ਦਾ ਵੀ, ਮੁਸਲਮਾਨਾਂ ਦਾ ਵੀ, ਉਹ ਨਹੀਂ ਬਣਿਆ ਰਹਿਣ ਦੇਣਾ ਚਾਹੁੰਦੇ।
ਉਹਨਾਂ ਦੀ ਮਾਨਸਿਕਤਾ ਇਹ ਵਾ ਕਿ ਯਾਰ ਇਹਨਾਂ ਨੂੰ ਧਰਮ ਦੇ ਨਾਂ 'ਤੇ ਲੜਾਇਆ ਜਾਵੇ, ਠੀਕ ਹੈ ਨਾ। ਸਾਰੀਆਂ ਸਰਕਾਰਾਂ ਦਾ ਇਹੀਓ ਰਿਹਾ ਵੀ ਕਿ ਯਾਰ ਸਿੱਖਾਂ ਨੂੰ ਹਿੰਦੂਆਂ ਤੋਂ ਅਲੱਗ ਕੀਤਾ ਜਾਵੇ, ਹਿੰਦੂਆਂ ਨੂੰ ਸਿੱਖਾਂ ਤੋਂ ਅਲੱਗ ਕੀਤਾ ਜਾਵੇ, ਮੁਸਲਮਾਨਾਂ ਨੂੰ ਹਿੰਦੂਆਂ ਤੋਂ ਅਲੱਗ ਕੀਤਾ ਜਾਵੇ। ਮਤਲਬ ਕਿਤੇ ਨਾ ਕਿਤੇ ਇਹ ਧਰਮਾਂ ਦੀ ਰਾਜਨੀਤੀ ਖੇਡਦੇ। ਅੱਜ ਵੀ ਇਹੋ ਕੰਮ ਹੈ ਇਹਨਾਂ ਦਾ, ਪਹਿਲਾਂ ਵੀ ਇਹੋ ਕ ਕੰਮ ਸੀ। ਵੇਖੋ, ਗਰਾਊਂਡ 'ਤੇ ਬੜੇ ਲੋਕ ਆਪਸ 'ਚ ਪ੍ਰੇਮ ਪਿਆਰ ਨਾਲ ਰਹਿੰਦੇ ਪਏ ਆ। ਹੁਣ ਮੈਂ ਦੱਸਿਆ ਸੀ ਤੁਹਾਨੂੰ ਪਹਿਲਾਂ ਵੀ ਡੋਰ ਟੂ ਡੋਰ ਕਰਕੇ ਆਇਆ, ਕਈ ਮੈਨੂੰ ਹਿੰਦੂ ਵੀਰ ਭਰਾ ਮਿਲੇ ਨੇ, ਜੱਫੀਆਂ ਪਾ ਪਾ ਮਿਲਦੇ ਨੇ, ਇੰਨਾ ਪਿਆਰ ਸਤਿਕਾਰ ਮਾਣ ਦਿੰਦੇ ਨੇ। ਅਤੇ ਵੇਖੋ, ਕਿਤੇ ਨਾ ਕਿਤੇ ਇਹਨਾਂ ਨੂੰ ਸੋਚਣਾ ਚਾਹੀਦਾ ਯਾਰ ਹੁਣ ਤਾਂ ਸ਼ਰਮ ਕਰ ਲਓ ਕਿ ਇਹੋ ਜਿਹੀ ਦੀ ਗੰਦੀ ਰਾਜਨੀਤੀ ਖੇਡਦੇ ਪਏ ਜੇ। ਹੁਣ ਵੇਖੋ, ਅਸੀਂ ਵੀ ਕਾਰੋਬਾਰੀ ਹਾਂ, ਠੀਕ ਹੈ, ਅਸੀਂ ਵਪਾਰ ਕਰਦੇ ਹਾਂ, ਸਾਡਾ ਹਿੰਦੂ ਨਾਲ ਵੀ ਵਪਾਰ ਹੁੰਦਾ ਵਾ, ਮੁਸਲਮਾਨ ਨਾਲ ਵੀ ਵਪਾਰ ਹੁੰਦਾ ਵਾ, ਹਰ ਇੱਕ ਧਰਮ ਦੇ ਵਰਗ ਨਾਲ ਸਾਡਾ ਵਪਾਰ ਹੁੰਦਾ ਵਾ, ਠੀਕ ਹੈ। ਜਿਹੜੇ ਸਾਡੇ ਕੋਲ ਦੁਕਾਨ 'ਤੇ ਆਪਣੇ ਆਪਣੇ ਮੈਂ ਤਾਂ ਸਟਾਫ ਨਹੀਂ ਕਵਾਂਗਾ, ਵੀਰ ਭਰਾ ਜਿਹੜੇ ਕੰਮ ਕਰਦੇ ਨੇ ਸਾਡੇ ਕੋਲ, ਠੀਕ ਹੈ ਨਾ। ਮੇਰੇ ਕੋਲ ਹਿੰਦੂ ਵੀ ਕੰਮ ਕਰਦਾ, ਮੁਸਲਮਾਨ ਵੀ। ਮੁਸਲਮਾਨ ਮੇਰੇ ਤੋਂ ਲੜਕੀਆਂ ਦੋ ਕੰਮ ਕਰਦੀਆਂ ਜੀ, ਹਿੰਦੂ ਵੀ ਕੰਮ ਕਰਦੇ ਨੇ, ਸਿੱਖ ਵੀ ਹੈਗੇ ਆ ਜੀ ਆਪਣੇ ਕੋਲ, ਠੀਕ ਹੈ। ਵੇਖੋ, ਇਹ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਆਪਾਂ ਧਰਮਾਂ ਨੂੰ ਇਕੱਠੇ ਰਹਿਣ ਦੀਏ। ਕਿਤੇ ਨਾ ਕਿਤੇ ਇਹੋ ਜਿਹੀ ਬਿਆਨਬਾਜ਼ੀ ਉਹਨਾਂ ਨੂੰ ਬੰਦ ਕਰਨੀ ਚਾਹੀਦੀ ਹੈ। ਇਹੋ ਜਿਹੀ ਬਿਆਨਬਾਜ਼ੀ ਦੇ ਨਾਲ ਇਹ ਮਾਹੌਲ ਖਰਾਬ ਕਰਦੇ ਪਏ ਨੇ। ਇਹ ਲੋਕਾਂ ਨੂੰ ਦੱਸਦੇ ਕਿ ਮਾਹੌਲ ਖਰਾਬ ਕੀ ਹੈ, ਅਤੇ ਮਾਹੌਲ ਖਰਾਬ ਤਾਂ ਯਾਰ ਤੁਹਾਡੇ ਬਿਆਨਾਂ ਨਾਲ ਹੋਣ ਡੇ। ਸ਼ਰਮ ਕਰੋ ਤੁਸੀਂ। ਇਹ ਤੁਸੀਂ ਰਾਜ ਭਾਗ ਇਹੋ ਜਿਹਾ ਲਿਆਉਣਾ ਚਾਹੁੰਦੇ ਕਿ ਜਿੱਥੇ ਕੋਈ ਨਾ ਧਰਮ ਸੇ ਸੇਫ ਰਵੇ। ਸਾਨੂੰ ਤਾਂ ਰਾਜ ਚਾਹੀਦਾ ਨਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ, ਜਿੱਥੇ ਯਾਰ ਸਾਰੇ ਧਰਮਾਂ ਵਰਗਾਂ ਦਾ ਸਤਿਕਾਰ ਹੁੰਦਾ ਹੋਵੇ। ਖਾਲਸਾ ਰਾਜ ਚਾਹੀਦਾ ਸਾਨੂੰ, ਇੱਥੇ ਹਰ ਇੱਕ ਧਰਮ ਦਾ ਵਰਗ ਦਾ ਸਤਿਕਾਰ ਹੁੰਦਾ ਹੋਵੇ, ਨਾ ਕਿ ਇਹੋ ਜਿਹਾ ਰਾਜ ਚਾਹੀਦਾ ਯਾਰ ਕਦੀ ਹਿੰਦੂਆਂ ਨੂੰ ਸਿੱਖੋ ਸਿੱਖਾਂ ਨਾਲ ਲੜਾਓ, ਸਿੱਖਾਂ ਨਾਲ ਹਿੰਦੂਆਂ ਨਾਲ ਲੜਾਓ, ਮੁਸਲਮਾਨਾਂ ਨਾਲ ਹਿੰਦੂਆਂ ਨਾਲ ਲੜਾਓ। ਮਤਲਬ ਕਿਤੇ ਨਾ ਕਿਤੇ ਇਹਨਾਂ ਦੀ ਇਹ ਗੰਦੀ ਰਾਜਨੀਤੀ ਨਾ ਜਿਹੜੀ ਇਹਨਾਂ ਦੀ ਇੱਥੋਂ ਸਪਸ਼ਟ ਜ਼ਾਹਿਰ ਹੁੰਦੀ ਹੈ ਜੋ ਇਹਨਾਂ ਦੀ ਮਾਨਸਿਕਤਾ ਵਾ ਸੋਚਣ ਦੀ।
ਵਿਰੋਧੀਆਂ ਦੇ ਪੇਜਾਂ ਤੇ ਤਾਂ ਇੱਕ ਰੀਲ ਵੀ ਬੜੀ ਘੁੰਮਦੀ ਨਜ਼ਰ ਆਉਂਦੀ ਹੈ, ਜਿਹਦੇ ਵਿੱਚ ਤੁਹਾਡੇ ਭਰਾ ਮਨਦੀਪ ਸਿੰਘ ਇੱਕ ਪਾਸੇ ਕਹਿ ਰਹੇ ਨੇ ਕਿ ਅਸੀਂ ਖਾਲਿਸਤਾਨ ਦੇ ਹੱਕ 'ਚ ਹਾਂ, ਦੂਜੇ ਦੇ ਵਿੱਚ ਕਹਿ ਰਿਹਾ ਕਿ ਅਸੀਂ ਹੱਕ ਦੇ ਵਿੱਚ ਨਹੀਂ। ਵਿਰੋਧੀਆਂ ਦੇ ਵੱਲੋਂ ਤਾਂ ਉਹ ਵੀ ਬੜੀ ਰੀਲ ਵਾਇਰਲ ਕੀਤੀ ਜਾ ਰਹੀ ਹੈ।
ਦੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵਾਂ, ਇਸ ਨਾ ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਇੰਟਰਵਿਊ ਕਰਦਾ ਪਿਆ, ਠੀਕ ਹੈ, ਕੱਟ ਕੇ ਚਲਾ ਦੇਣੀ, ਠੀਕ ਹੈ ਨਾ, ਉਹ ਪੂਰੀ ਇੰਟਰਵਿਊ ਸੁਣੋ, ਤੁਹਾਨੂੰ ਸਪਸ਼ਟ ਹੋ ਜਾਏਗਾ ਕਿ ਕੀ ਗੱਲ ਦਾ ਕੀ ਅਗਲੇ ਨੇ ਕੁਐਸਚਨ ਕੀਤਾ ਸੀ ਅਤੇ ਕੀ ਗੱਲ ਦਾ ਮਤਲਬ ਨਿਕਲਦਾ ਪਿਆ ਵਾ। ਅਸੀਂ ਇੱਕ ਛੋਟਾ ਜਿਹਾ ਕਲਿੱਪ ਚਲਾ ਦਿੰਦੇ ਇੱਕ ਬਦਨਾਮ ਕਰਨ ਵਾਸਤੇ, ਠੀਕ ਹੈ ਨਾ, ਬਦਨਾਮ ਕਰਨਾ ਛੋਟਾ ਜਿਹਾ ਕਲਿੱਪ ਚਲਾ ਤਾ ਵਾ ਅਤੇ ਪੂਰੀ ਇੰਟਰਵਿਊ ਸੁਣੋ, ਉਹਨਾਂ ਨੇ ਕਿਸ ਲਿਹਾਜ਼ੇ ਨਾਲ ਅਤੇ ਕਿਸ ਤਰੀਕੇ ਨਾਲ ਉਹ ਗੱਲ ਕੀਤੀ ਹੈ। ਵੇਖੋ, ਉਹ ਸ਼ੁਰੂ ਦਿਨ ਤੋਂ ਵੇਖੋ ਇੱਕੋ ਚੀਜ਼ ਦੀ ਅਸੀਂ ਮੰਗ ਅੱਜ ਵੀ ਰੱਖੀ, ਕੱਲ੍ਹ ਵੀ ਰੱਖਦੇ ਹਾਂ। ਇਹੀਓ ਪਰਿਵਾਰ ਸਾਡਾ ਮੰਗ ਰੱਖਦਾ ਖਾਲਸਾ ਰਾਜ ਦੀ। ਇਹ ਸਾਰੀ ਸਾਡੀ ਸਿੱਖ ਕੌਮ ਹੈ ਮੰਗ ਰੱਖ ਰੱਖਦੀ ਪਈ ਹੈ ਖਾਲਸਾ ਰਾਜ ਦੀ। ਵੇਖੋ, ਖਾਲਸਾ ਰਾਜ ਇੱਕ ਬੜਾ ਬਹੁਤ ਵਧੀਆ ਰਾਜ ਸੀ ਆਪਣੇ ਇੱਥੇ ਦਾ। ਵੇਖੋ, ਇਸ ਰਾਜ ਵਿੱਚ ਹਰ ਇੱਕ ਧਰਮ ਨੂੰ, ਹਰ ਇੱਕ ਵਰਗ ਨੂੰ ਸਤਿਕਾਰ ਦਿੱਤਾ ਜਾਂਦਾ ਸੀ। ਵੇਖੋ, ਹਰ ਕੋਈ ਚਾਹੂਗਾ, ਉਹ ਮੈਂ ਵੀ ਚਾਹਾਂਗਾ, ਤੁਸੀਂ ਵੀ ਇਹੋ ਚਾਹੋਗੇ ਯਾਰ ਆਪਾਂ ਇੱਥੇ ਕੰਫਰਟੇਬਲ ਰਹੀਏ ਆਪਸ ਵਿੱਚ। ਜਿਹੜੀ ਗੰਦੀ ਰਾਜਨੀਤੀ Rajja Warring ਨੇ ਬਿਆਨ ਦਿੱਤਾ ਸੀ, ਜਿਹੜਾ ਇਹਨੇ ਕਿਹਾ ਸੀ ਮਤਲਬ ਕਿ ਇੱਥੇ ਨਹੀਂ ਚਾਹੀਦਾ ਖਾਲਿਸਤਾਨ ਜੇ, ਮਤਲਬ ਕਿ ਯਾਰ ਤੂੰ ਤੇਰਾ ਇਹ ਪਹਿਲੀ ਗੱਲ ਤਾਂ ਬਿਆਨ ਦੇਣ ਦਾ ਮਤਲਬ ਵੀ ਕੀ ਸੀ ਬਣਦਾ?
ਵੇਖਿਆ ਜਾਵੇ ਚੋਣ ਦੇ ਵਿੱਚ ਇੱਥੇ ਗੱਲ ਹੀ ਕਿਹੜੀ ਚੱਲੀ ਹੈ? ਇੱਕ ਵੀ ਬੰਦੇ ਦਾ ਮੈਨੂੰ ਦੱਸ ਦਿਓ ਬਿਆਨ ਦਿੱਤਾ ਹੋਵੇ ਕਿਸੇ ਨੇ ਇਹ ਬੰਦੇ ਦੇ ਉੱਤੇ ਜਿਹੜਾ ਤੂੰ ਉਹਨੂੰ ਬਿਆਨ ਇਹ ਗੱਲ ਕਰਨ ਦਾ ਤੇਰਾ ਮੁੱਦਾ ਬਣਦਾ ਵਾ। ਵੇਖਿਆ ਜਾਵੇ ਇੱਥੇ ਸਮਝ ਹੀ ਨਹੀਂ ਉਹਨਾਂ ਨੂੰ ਫਿਰ ਤਾਂ ਕਿਹੜੀ ਗੱਲ ਤੁਸੀਂ ਕਰਨੀ, ਕਿਹੜੀ ਨਹੀਂ ਕਰਨੀ ਹੈ, ਕਿਹੜਾ ਤੁਸੀਂ ਪੰਜਾਬ ਸਾਂਭੋਗੇ। ਅੱਗੇ ਪੰਜਾਬ ਨੂੰ ਤੁਸੀਂ ਡੋਬਤਾ ਜੇ ਨਸ਼ਿਆਂ ਦੇ ਵਿੱਚ, ਬੇਰੁਜ਼ਗਾਰੀ ਨਾਲ। ਯਾਰ ਇੱਥੇ ਇੰਨਾ ਬੇ ਬੇਰੁਜ਼ਗਾਰੀ ਵਧੀ ਹੋਈ ਆ। ਹੁਣ ਥਾਂ ਥਾਂ 'ਤੇ ਵੇਖੋ ਤਾਂ ਆਪਾਂ ਤਰਨ ਤਾਰਨ ਸ਼ਹਿਰ ਦੇ ਵਿੱਚ ਤੁਹਾਨੂੰ ਅੱਜ ਵੀ ਦੋ ਤਿੰਨ ਰੋਸ ਮੁਜ਼ਾਹਰੇ ਨਜ਼ਰ ਆ ਜਾਣਗੇ। ਦੇਖੋ, ਇੱਥੇ ਜਿਹੜਾ ਅਧਿਆਪਕਾਂ ਦਾ ਰੋਸ ਮੁਜ਼ਾਹਰਾ ਹਰ ਦੂਜੇ ਤੀਜੇ ਦਿਨ ਹੋਣ ਡਿਆ ਵਾ, ਠੀਕ ਹੈ। ਕਿਸਾਨਾਂ ਦਾ ਰੋਸ ਮੁਜ਼ਾਹਰਾ ਹਰ ਦੂਜੇ ਤੀਜੇ ਦਿਨ ਹੋਣ ਡਿਆ ਵਾ। ਜੇ ਉਹ ਸਰਕਾਰਾਂ ਬਣਾਉਂਦੇ ਨੇ, ਜੇ ਕਿਸੇ ਨੂੰ ਵੋਟ ਪਾਉਂਦੇ ਨੇ, ਆਪਣੇ ਸੁਧਾਰ ਵਾਸਤੇ ਪਾਉਂਦੇ ਨੇ, ਨਾ ਕਿ ਉਹ ਰੋਸ ਮੁਜ਼ਾਹਰੇ ਕਰਨ ਵਾਸਤੇ ਪਾਉਂਦੇ ਨੇ। ਇਹਨਾਂ ਨੇ ਤੇ ਜਿਹੜੇ ਸਿਆਸਤਦਾਨ ਨੇ, ਇਹਨਾਂ ਨੇ ਤੇ ਪਖੰਡ ਬਣਾ ਲਿਆ ਯਾਰ, ਇਹ ਤੇ ਕੀੜੇ ਮਕੌੜੇ ਸਮਝ ਕੇ ਬੈਠੇ ਨੇ, ਹੁਣ ਆ ਕੁੰਡੇ ਖੜਕਾਉਣ ਡੇ ਨੇ। Rajja Warring ਨੂੰ ਕਦੀ ਪੁੱਛਿਓ ਜਾਂ ਇਹਨਾਂ ਦੇ ਜਿਹੜੇ ਬਾਨਵੇਂ ਜਿੱਤੇ ਆ ਇਹਨਾਂ ਨੂੰ ਪੁੱਛਿਓ, ਜਾਂ ਜਿਹੜੇ ਹੋਰ ਵੀ ਇੱਥੇ ਆਏ ਇਹਨਾਂ ਨੂੰ ਪੁੱਛਿਓ ਕਿ ਕਦੀ ਤੁਸੀਂ ਇੱਥੇ ਗਲੀਆਂ ਦੇ ਵਿੱਚ ਚੱਕਰ ਲਾਇਆ ਜੀ? ਇਹਨੇ ਜਿਹੜੀ ਆ ਤੁਸੀਂ ਬਾਜ਼ਾਰਾਂ 'ਚ ਇਕੱਠ ਕਰੀ ਫਿਰਦੇ ਜੇ, ਆਪਣੀਆਂ ਗੱਡੀਆਂ ਦਸ ਦਸ ਵੀਹ ਵੀਹ ਗੱਡੀਆਂ ਲੈ ਕੇ ਟੈਂ ਟੈਂ ਕਰਦੇ ਤੁਸੀਂ ਨਿਕਲਦੇ ਫਿਰਦੇ, ਕਦੀ ਉਹ ਗਲੀ ਵੜ ਗਏ, ਕਦੀ ਆਹ ਗਲੀ ਵੜ ਗਏ, ਅਤੇ ਡਰਾਉਂਦੇ ਪਏ ਜੇ ਲੋਕਾਂ ਨੂੰ। ਹਜੇ ਵੀ ਲੋਕ ਵੀ ਲੋਕ ਜਦੋਂ ਉਹ ਗਲੀਆਂ ਲੈ ਲੋਕੀ ਬੂਹੇ ਬੰਦ ਕਰਦੇ ਪਏ ਨੇ, ਇਹ ਡਰਾਉਂਦੇ ਪਏ ਨੇ ਲੋਕਾਂ ਨੂੰ ਹਜੇ ਵੀ। ਲੋਕਾਂ 'ਤੇ ਇਹ ਇਹ ਇਹਨਾਂ ਦਾ ਪ੍ਰੈਸ਼ਰ ਹੈਗਾ ਵਾ। ਮਤਲਬ ਲੋਕ ਵੇਖੋ, ਦੁਨੀਆ ਅੱਜ ਕੱਲ੍ਹ ਵੇਖੋ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਬੜੀ ਅਵੇਅਰ ਆ, ਉਹਨਾਂ ਨੂੰ ਪਤਾ ਵਾ ਯਾਰ ਇਹ ਕੀ ਹਰਕਤਾਂ ਕਰਦੇ ਪਏ ਨੇ ਅਤੇ ਇਹਨਾਂ ਦੀਆਂ ਅੱਗੇ ਵੀ ਜੇ ਇਹਨਾਂ ਨੂੰ ਅਸੀਂ ਜਿਤਾਉਂਦੇ ਹਾਂ ਅਤੇ ਸਾਡੇ ਨਾਲ ਇਹਨਾਂ ਕਿਹੜੀਆਂ ਹਰਕਤਾਂ ਕਰਨੀਆਂ ਨੇ। ਕਿਉਂਕਿ ਵੇਖੋ ਪਹਿਲਾਂ ਵੀ ਇਹਨਾਂ ਦੀ ਸਰਕਾਰ ਵੇਲੇ ਸੀ ਨਾ, ਜਦੋਂ ਕੈਪਟਨ ਸਾਹਿਬ ਨੇ ਗੁਟਕਾ ਫੜ ਕੇ ਸਹੁੰ ਖਾਧੀ ਸੀ ਕਿ ਯਾਰ ਅਸੀਂ ਬੇਅਦਬੀਆਂ ਦਾ ਹੱਲ ਕੱਢਾਂਗੇ, ਇਹ 'ਤੇ ਕੋਈ ਸਖਤ ਕਾਨੂੰਨ ਬਣਾਵਾਂਗੇ, ਅਤੇ ਇਹੀਓ ਟਿੱਪਣੀ ਕੀਤੀ ਸੀ Bhagwant Mann ਜੀ ਨੇ ਕਿ ਮੈਂ ਚੌਵੀਆਂ ਘੰਟਿਆਂ ਦੇ ਵਿੱਚ ਆਪਣਾ ਮ- ਮਸਲੇ ਦਾ ਹੱਲ ਹੀ ਕੱਢ ਦਾਂਗੇ ਵੀ। ਅਤੇ ਇੱਕ ਇਹਨਾਂ ਦੀ ਬੀਬੀ ਚੁਟਕੀਆਂ ਮਾਰ ਮਾਰ ਐਮ ਐਮ ਐਸ ਪੀ ਦੀ ਗੱਲ ਕਰਦੀ ਸੀ, ਕਿੱਥੇ ਨੇ ਅੱਜ ਉਹਨਾਂ ਦੇ ਲੋਕ? ਅੱਜ ਇਹਨਾਂ ਨੂੰ ਵੀਰ ਗੁਰਜੀਤ ਸਿੰਘ ਨਜ਼ਰ ਨਹੀਂ ਆਉਂਦਾ ਟਾਵਰ 'ਤੇ ਬੈਠਾ ਆ ਉੱਤੇ? ਵੇਖੋ ਇੱਕ ਸਾਲ ਹੋ ਚੱਲਾ ਵੀਰ ਨੂੰ ਬੈਠੇ, ਵੀਰ ਗੁਰਜੀਤ ਸਿੰਘ ਹੁਣਾਂ ਨੂੰ। ਵੇਖੋ ਉਹਨਾਂ ਦੇ ਉੱਪਰ ਬੈਠੇ ਹੋਣ ਦੇ ਇਹਨਾਂ ਸਰਕਾਰਾਂ ਨੇ ਕਿਹਾ ਸੀ ਨਾ ਕਾਨੂੰਨ ਬਣਾਉਣਾ, ਅਤੇ ਅੱਜ ਇਹਨਾਂ ਨੂੰ ਚਾਹੀਦਾ ਇਹਨਾਂ ਦੇ ਇੱਕ ਵੀ ਐਮ ਐਲ ਏ ਵਿਖਾ ਦਿਓ ਉੱਥੇ ਪਹੁੰਚਿਆ ਹੋਵੇ, ਇੱਕ ਵੀ ਮੰਤਰੀ ਉੱਥੇ ਪਹੁੰਚਿਆ ਹੋਵੇ।
ਪਰ ਉਹਨਾਂ ਦਾ ਗਿਲਾ ਤਾਂ ਪੰਥਕ ਧਿਰਾਂ ਦੇ ਉੱਤੇ ਵੀ ਆ। ਉਹ ਕਹਿੰਦੇ ਪੰਥਕ ਧਿਰ ਵੀ ਮੇਰੇ ਨਾਲ ਕੋਈ ਨਹੀਂ ਖੜੀ ਹੈਗੀ, ਮੈਨੂੰ ਡੇਢ ਇੱਕ ਡੇਢ ਸਾਲ ਦੇ ਕਰੀਬ ਹੋ ਗਿਆ ਟਾਵਰ ਤੇ ਬੈਠੇ, ਮੈਂ ਕਹਿੰਦੇ ਮੈਨੂੰ ਪੰਥਕ ਧਿਰਾਂ ਤੋਂ ਵੀ ਗਿਲਾ ਹੈ, ਕੋਈ ਮੇਰੇ ਮਰੇ ਤੇ ਨਾ ਆਇਓ।
ਦੇਖੋ ਜਿੰਨਾ 'ਤੇ ਉਹਨਾਂ ਨੂੰ ਗਿਲਾ ਹੈਗਾ ਸੀ ਤੇ ਠੀਕ ਹੈ, ਵਧੀਆ ਗੱਲ, ਆਪਾਂ ਮਾੜਾ ਤੇ ਨਹੀਂ ਕਹਿੰਦੇ। ਵੇਖੋ ਪਤਾ ਕੀ ਚੱਕਰ, ਜੇ ਉਹਨਾਂ ਦੀ ਸੋਚਣੀ ਦੇ ਹਿਸਾਬ ਨਾਲ ਜੇ ਵੇਖਿਆ ਜਾਵੇ ਉਹਨਾਂ ਨੇ ਕਿਹਾ ਵਾ ਤੇ ਉਹਨਾਂ ਨੂੰ ਕੁਛ ਲੱਗਾ ਹੋਏਗਾ। ਵੇਖੋ ਮੈਂ ਨਹੀਂ ਇਹ ਚੀਜ਼ ਬਾਰੇ ਇੰਨਾ ਸਪਸ਼ਟ ਕਰ ਸਕਦਾ ਜਿੰਨਾ ਵੀਰ ਗੁਰਜੀਤ ਸਿੰਘ ਕਰ ਕਰ ਸਕਦੇ। ਇਹ ਤੁਹਾਨੂੰ ਕਲੈਰੀਫਿਕੇਸ਼ਨ ਜਿਹੜੀ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਦੇ ਸਕਦੇ ਵੀਰ ਗੁਰਜੀਤ ਸਿੰਘ। ਮੈਂ ਤੇ ਉਹ ਦੱਸ ਸਕਦਾ ਜੋ ਸਰਕਾਰਾਂ ਨੇ ਹਜੇ ਤੱਕ ਝੂਠੇ ਵਾਅਦੇ ਕੀਤੇ ਨੇ। ਮੇਰੀ ਤੇ ਵੀਰ ਗੁਰਜੀਤ ਸਿੰਘ ਹੋਣਾ ਚਲੋ ਗੱਲਬਾਤ ਵੀ ਹੁੰਦੀ ਰਹਿੰਦੀ ਹਰ ਵਿਸ਼ੇ ਦੇ ਉੱਤੇ, ਹਰ ਮੁੱਦੇ ਉੱਤੇ ਇਹੀ ਗੱਲਬਾਤ ਸਾਡੀ ਚੱਲਦੀ ਰਹਿੰਦੀ ਹੈ। ਮਤਲਬ ਕਿਤੇ ਨਾ ਕਿਤੇ ਵੇਖੋ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਹੈ। ਠੀਕ ਹੈ, ਜਿਹੜੀ ਉਹਨਾਂ ਦਾ ਹੋਣਗੇ ਗਿਲੇ ਸ਼ਿਕਵੇ ਠੀਕ ਹੈ, ਪਰ ਸਰਕਾਰ ਦਾ ਜੋ ਅਹਿਮ ਰੋਲ ਬਣਦਾ ਸੀ, ਵੇਖੋ ਅਹਿਮ ਦੇਖੋ ਜਿਹੜਾ ਰੂ ਜਿਹੜੇ ਆਪਣੇ ਰੂਲ ਰੈਗੂਲੇਸ਼ਨ ਸਰਕਾਰ ਦੇ ਅੰਡਰ ਹੀ ਹੈ।
ਸਰਕਾਰ ਨੇ ਬਣਾਉਣੇ ਨੇ ਸੰਵਿਧਾਨ ਦੇ ਅੰਡਰ ਹੀ ਜੋ ਕਾਨੂੰਨ ਪਾਸ ਕਰਨੇ। ਤੁਸੀਂ ਪਹਿਲਾਂ ਵਾਅਦੇ ਕਰਦੇ ਜੇ, ਤੁਸੀਂ ਵਾਅਦਿਆਂ ਦੇ ਪੂਰੇ ਨਹੀਂ ਉਤਰਦੇ ਪਏ। ਗਲਤੀ ਤਾਂ ਸਰਕਾਰਾਂ ਦੀ ਹੈ, ਠੀਕ ਹੈ, ਉਹ ਆਪਣਾ ਉਹਨਾਂ ਦਾ ਹੋਏਗਾ ਰੋਜ਼ ਜੇ ਕਰਦੇ ਪਏ ਨੇ, ਠੀਕ ਹੈ, ਉਹ ਇੱਕ ਅਲੱਗ ਵਿਸ਼ਾ ਵਾ। ਪਰ ਜਿਹੜਾ ਇਹ ਸਰਕਾਰ ਨੇ ਜਿਹੜਾ ਆਪਣਾ ਵਾਅਦਾ ਪੂਰਾ ਵਾਅਦਾ ਨਹੀਂ ਪੂਰਾ ਕੀਤਾ, ਇਸ ਮੁੱਦੇ ਉੱਤੇ ਵੀ ਤਾਂ ਉਹਨਾਂ ਨੂੰ ਨਜ਼ਰ ਆਉਣਾ ਚਾਹੀਦਾ ਕਿ ਇਹ ਸਰਕਾਰਾਂ ਕਿੱਥੇ ਗਈਆਂ ਨੇ ਬਣਾਉਣ ਦੇ। ਦੇਖੋ, ਮੈਂ ਨਹੀਂ ਕਾਨੂੰਨ ਬਣਾਉਣਾ, ਤੁਸੀਂ ਨਹੀਂ ਕਾਨੂੰਨ ਬਣਾਉਣਾ, ਠੀਕ ਹੈ, ਪੰਥ ਨਾਲ ਇੱਕ ਉਹਨਾਂ ਦਾ ਰੋਸ ਹੋਏਗਾ, ਠੀਕ ਹੈ, ਇੱਕ ਅਲੱਗ ਉਹ ਇੱਕ ਠੀਕ ਹੈ ਮੈਟਰ ਅਲੱਗ, ਠੀਕ ਹੈ। ਅਤੇ ਜਿਹੜਾ ਸਰਕਾਰ ਨੇ ਕੰਮ ਕਰਨਾ ਉਹ ਨਹੀਂ ਪੂਰਾ ਕੀਤਾ ਸਰਕਾਰ ਨੇ। ਸਾਨੂੰ ਇਹ ਵੀ ਚੀਜ਼ ਬੜੀ ਵੇਖਣੀ ਪੈਣੀ ਕਿ ਸਰਕਾਰ ਦੇ ਕਾਨੂੰਨ ਤਾਂ ਸਰਕਾਰ ਦੇ ਅੰਡਰ ਬਣਨੇ ਨੇ। ਅਤੇ ਕਿੰਨਾ ਕਿਤੇ ਗੱਲ ਸੀ ਇਹਨਾਂ ਦੇ ਬਾਨਵੇਂ ਜਿੱਤੇ ਯਾਰ, ਕਿਸੇ ਨੇ ਵੀ ਹਾਅ ਦਾ ਨਾਅਰਾ ਉੱਥੇ ਮਾਰਿਆ ਹੋਵੇ ਕਿ ਯਾਰ ਤੁਸੀਂ ਬੇਅਦਬੀ ਦੇ ਕਾਨੂੰਨ ਬਣਾਓ, ਬਣਾਉਣੇ ਬਣਦੇ ਨੇ, ਇਹ 'ਚੋਂ ਗਲਤੀ ਗਲਤੀ ਵੀ ਨਹੀਂ ਕੋਈ।
ਪਰ ਜਿੱਥੇ ਸੁਖਰਾਜ ਨੇ ਧਰਨਾ ਲਾਇਆ ਸੀਗਾ ਹਨਾ, ਉਹ ਬਹਿਬਲ ਕਲਾਂ ਧਰਨਾ ਲੱਗਿਆ ਹੋਇਆ ਸੀ, ਤਾਂ ਉੱਥੇ ਤਾਂ ਆਪ ਆਗੂ ਕਈ ਗਏ ਨੇ, ਸਪੀਕਰ ਕੁਲਤਾਰ ਸੰਧਵਾਂ ਗਏ ਨੇ, ਉਹ ਕਹਿੰਦੇ ਸੀ ਅਸੀਂ ਕੁਝ ਸਮੇਂ ਦੇ ਵਿੱਚ ਜਿਹੜਾ ਉਹ ਉੱਥੇ ਇਨਸਾਫ ਦੇਵਾਂਗੇ। ਫੌਜਾ ਸਿੰਘ ਸਰਾਰੀਆ ਉੱਥੇ ਪਹੁੰਚਦੇ ਆ, ਕੁੰਵਰ ਵਿਜੇ ਪ੍ਰਤਾਪ ਉੱਥੇ ਪਹੁੰਚਦੇ, ਜਦੋਂ ਉਹਨਾਂ ਦੀ ਪਾਰਟੀ 'ਚ ਐਮ ਐਲ ਏ ਸੀਗੇ, ਤਾਂ ਸਾਰਿਆਂ ਦੇ ਵੱਲੋਂ ਉੱਥੇ ਜਾ ਕੇ ਜਿਹੜੀ ਬਿਆਨਬਾਜ਼ੀ ਕੀਤੀ ਗਈ ਸੀ।
ਵੇਖੋ, ਇਹਨਾਂ ਨੇ ਕਿਹਾ ਸੀ ਕਿ ਆਪਾਂ ਜਿੰਨੇ ਵੀ ਹੈ ਨਾ, ਜਿੰਨੇ ਬੇਅਦਬੀ ਦੇ ਬਾਈਬਲ ਗੋਲੀ ਕਾਂਡ ਦੇ ਜਿੰਨੇ ਵੀ ਮੁੱਦੇ ਸੀ ਆਪਾਂ ਹੱਲ ਕਰਾਂਗੇ, ਉਹਨਾਂ ਨੂੰ ਆਪਾਂ ਜਿਹੜੀ ਵੀ ਉੱਤੇ ਕਾਨੂੰਨ ਦੇ ਆਧਾਰਿਤ ਉਹਨਾਂ ਸਜ਼ਾ ਬਣਦੀ ਸੀ ਦੇਵਾਂਗੇ। ਇਹਨਾਂ ਨੇ ਕਿਹਾ ਸੀ ਚੰਦ ਘੰਟਿਆਂ ਦੇ ਵਿੱਚ, ਚੰਦ ਕੁ ਦਿਨਾਂ ਦੇ ਵਿੱਚ, ਅਤੇ ਕਿੰਨੇ ਚਿਰ ਤੱਕ ਉਹ ਮੋਰਚਾ ਚੱਲਿਆ ਅਤੇ ਕਦੋਂ ਕਦੋਂ ਇਹ ਉੱਥੇ ਗਏ ਨੇ, ਦੋ ਦੋ ਸਾਲਾਂ ਬਾਅਦ ਉੱਥੇ ਜਾਣ ਦੇ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਯਾਰ, ਕੋਈ ਤੁਹਾਡੀ ਕੋਈ ਜ਼ਬਾਨ ਹੀ ਨਹੀਂ ਹੈਗੀ। ਉੱਥੇ ਆ ਕੇ ਵੀ ਇਹਨਾਂ ਦਾ ਵਿਰੋਧ ਹੁੰਦਾ ਸੀ ਜੀ। ਮੈਂ ਆਪਾਂ ਖੁਦ ਜਾਂਦੇ ਰਹੇ ਬਾਈਬਲ ਗੋਲੀ ਗਾਣਾ, ਬਾਈਬਲ ਕਲਾਂ ਸੁਖਰਾਜ ਵੀਰ ਕੋਲ ਖੁਦ ਜਾਂਦੇ ਰਹੇ ਆਪਾਂ ਹਰੇਕ ਮੋਰਚੇ 'ਤੇ, ਜਦੋਂ ਉਹਨਾਂ ਦਾ ਹੁੰਦਾ ਸੀ ਸੱਦਾ ਦਿੱਤਾ ਜਾਂਦਾ, ਆਪਾਂ ਹਰੇਕ 'ਤੇ ਪਹੁੰ ਪਹੁੰਚਦੇ ਸੀ। ਫੌਜਾ ਸਿੰਘ ਸਰਹਾਲੀ ਦਾ ਮੇਰੇ ਸਾਹਮਣੇ ਵਿਰੋਧ ਹੋਇਆ, ਕੁਲਤਾਰ ਸਿੰਘ ਸੰਧਵਾਂ ਕਹਿ ਕੇ ਇੱਕ ਵਾਰੀ ਕਹਿ ਕੇ ਦੁਬਾਰਾ ਫੇਰ ਨਹੀਂ ਆਇਆ ਉੱਥੇ। ਮੇਰੇ ਸਾਹਮਣੇ ਆ ਗੱਲਾਂ ਹੋਈਆਂ ਨੇ ਸਾਰੀਆਂ। ਫੌਜਾ ਸਿੰਘ ਸਰਹਾਲੀ ਉੱਥੋਂ ਜਦੋਂ ਜਵਾਬ ਮੰਗਿਆ ਸੀ ਨਾ ਉਹਦੇ ਕੋਲ, ਤੇ ਭੱਜ ਗਿਆ ਸੀ ਉੱਥੋਂ। ਆਹ ਹਾਲ ਜੇ ਇਹਨਾਂ ਦਾ।
ਜੇ ਗੱਲ ਕਰੀਏ ਕਿ ਜਿੱਦਾਂ ਤੁਸੀਂ ਹੁਣ ਸ਼ਹਿਰੀ ਖੇਤਰ ਦੇ ਵਿੱਚ ਵੀ ਜਾਂਦੇ ਹੋਵੋਗੇ, ਸ਼ਹਿਰੀ ਖੇਤਰ ਦੇ ਵਿੱਚ ਹਿੰਦੂ ਤਬਕਾ ਵੀ ਜਿਹੜਾ ਉਹ ਕਾਫੀ ਆ ਹਨਾ, ਹਿੰਦੂ ਵੋਟ ਵੀ ਕਾਫੀ ਆ, ਤਾਂ ਜਿਹੜਾ ਤੁਹਾਡੇ ਪਰਿਵਾਰ ਦਾ ਨਾਮ ਇੱਕ ਕਾਂਡ ਦੇ ਨਾਲ ਜੁੜਿਆ ਹੋਇਆ, ਸੁਧੀਰ ਸੂਰੀ ਕਾਂਡ, ਸ਼ਿਵ ਸੈਨਾ ਆਗੂ ਸੀਗਾ, ਹਿੰਦੂ ਪਰਿਵਾਰ ਦੇ ਵਿੱਚੋਂ ਸੀਗਾ, ਉਹਦਾ ਕੋਈ ਇਫੈਕਟ ਪੈਂਦਾ ਹੈ?
ਬਿਲਕੁਲ ਵੀ ਨਹੀਂ ਜੀ। ਇੱਕ ਪਰਸੈਂਟ ਜਿਹਨੂੰ ਹੁੰਦਾ ਨਾ, ਜੇ ਆਪਾਂ ਕਹੀਏ ਇਫੈਕਟ, ਇੱਕ ਪਰਸੈਂਟ ਵੀ ਨਹੀਂ ਹੈ। ਵੇਖੋ, ਉਹ ਕੋਈ ਆਗੂ ਨਹੀਂ ਸੀ। ਆਪਣੇ ਘਰ 'ਚੋਂ ਦੋ ਜਣੇ ਬਹਿ ਕੇ ਇੱਕ ਆਗੂ ਬਣ ਜੇ, ਕੋਈ ਆਗੂ ਹੋ ਜਾਂਦਾ ਜੀ? ਕਿਤੇ ਨਾ ਕਿਤੇ ਵੇਖੋ ਉਹਨਾਂ ਦੇ ਮੇਰੇ ਹਿਸਾਬ ਨਾਲ ਉਹਦੇ ਘਰ ਦੇ ਜੀਵ ਨਹੀਂ ਉਹਨਾਂ ਨੂੰ ਕੁਛ ਸਮਝਦੇ ਹੋਣੇ। ਇਹ ਸੱਚਾਈ ਆ। ਤੁਸੀਂ ਉਹਨਾਂ ਦੇ ਏਰੀਏ 'ਚ ਜਾ ਕੇ ਨਾ ਆਂਢੀ ਗੁਆਂਢੀ ਕੋ ਕਿਤੇ ਪੁੱਛ ਲਿਓ ਕਿ ਭਾਈ ਇਹਨਾਂ ਦੀ ਰੈਪੂਟੇਸ਼ਨ ਕੀ ਹੈ। ਵੇਖੋ, ਆਪ ਮੁਹਾਰੇ ਜੋ ਮਰਜ਼ੀ ਕੋਈ ਕਹੀ ਜਾਵੇ, ਕੋਈ ਆਗੂ ਕੋਈ ਲੈਣਾ ਦੇਣਾ ਹੁੰਦਾ ਨਹੀਂ ਇਹਨਾਂ ਦਾ ਕਿਸੇ ਨਾਲ। ਕਿ ਵੇਖੋ, ਜੇ ਕੋਈ ਚੰਗਾ ਕਰਮ ਕਰਦਾ ਨਾ, ਕੋਈ ਚੰਗਾ ਕੰਮ ਕਰਦਾ ਨਾ, ਲੋਕੀ ਉਹਨੂੰ ਸਲਾਹੁੰਦੇ ਆ।
ਜਿਹੜਾ
ਬਿਆਨ ਤਾਂ ਉਦੋਂ ਇਹ ਵੀ ਆਉਂਦੇ ਸੀ, ਇੱਕ ਨੌਜਵਾਨ ਸੀ, ਉਹਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਅਸੀਂ ਇਕੱਲੇ ਇਕੱਲੇ ਸਰਦਾਰ ਨੂੰ ਘਰੋਂ ਕੱਢ ਕੱਢ ਮਾਰਾਂਗੇ, ਬਾਅਦ ਚ ਮਾਫੀ ਵੀ ਮੰਗੀ ਗਿਆ ਗਈ ਸੀ, ਬਿਆਨ ਤਾਂ ਉਹ ਵੀ ਸਾਹਮਣੇ ਆਏ ਸੀ।
ਵੇਖੋ, ਤੁਹਾਨੂੰ ਮੈਂ ਇੱਥੇ ਕਲੀਅਰ ਕਰਨਾ ਚਾਹੁੰਦਾ, ਜਦੋਂ ਉਹਨੇ ਬਿਆਨ ਦਿੱਤਾ ਸੀ ਨਾ ਇਹ ਵਾਲਾ ਕਿ ਇਕੱਲੇ ਇਕੱਲੇ ਸਿੱਖ ਨੂੰ ਘਰੋਂ ਕੱਢ ਕੇ ਵੱਢਾਂਗੇ, ਇੱਥੋਂ ਮਾਨਸਿਕਤਾ ਕਲੀਅਰ ਹੋ ਜਾਂਦੀ ਉਹਨਾਂ ਦੀ ਅਤੇ ਕੀ ਸੋਚਣੀ ਉਹਨਾਂ ਦੀ। ਅਤੇ ਫਿਰ ਦੋ ਮਿੰਟ ਬਾਅਦ ਮਾਫੀ ਮੰਗ ਲੈਣੀ, ਠੀਕ ਹੈ ਨਾ। ਪਹਿਲਾਂ ਅਸੀਂ ਕ੍ਰਾਈਮ ਕਰੀਏ ਅਤੇ ਉਹਨੂੰ ਕਮਿਟਡ ਵੀ ਕਰੀਏ ਅਤੇ ਨਾਲ ਮਾਫੀ ਮੰਗ ਲਈਏ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ, ਅਸੀਂ ਇਸ ਇਹਨੂੰ ਸਜ਼ਾ ਕਰਾਉਣ ਪਿੱਛੇ ਨਾ ਆਪਾਂ ਛੇ ਮਹੀਨੇ ਸਾਡੇ ਕਿਹੜਾ ਦਫ਼ਤਰ ਆਪਾਂ ਨਹੀਂ ਚੱਕਰ ਲਾਏ। ਫਿਰ ਹਾਈ ਕੋਰਟ ਥਰੂ ਪਰਚਾ ਹੋਇਆ ਇਹ 'ਤੇ ਅਤੇ ਡੇਢ ਸਾਲ ਦੀ ਸਜ਼ਾ ਕਰਕੇ ਇਹ ਬੰਦਾ ਬਾਹਰ ਆਇਆ ਵਾ। ਅਤੇ ਆਪ ਇਹਨੇ ਕਮਿਟ ਕੀਤਾ ਵਾ ਕਿ ਹਾਂ ਮੈਂ ਬੋਲਿਆ ਵਾ, ਮੇਰੇ ਕੋਲ ਇਹ ਇਹਨੇ ਕਮਿਟ ਕਰਕੇ ਬਿਆਨ ਅਤੇ ਫਿਰ ਇਹਨੂੰ ਆਪਣੀ ਜ਼ਮਾਨਤ 'ਤੇ ਹੁਣ ਬਾਹਰ ਆਇਆ। ਡੇਢ ਸਾਲ ਲੱਗ ਗਏ ਸੀ ਸਾਨੂੰ ਹਾਈ ਕੋਰਟ ਦੇ ਚੱਕਰ ਲਾਉਂਦੇ ਆ। ਕਿ ਜਦੋਂ ਅਸੀਂ ਸੰਦੀਪ ਸਿੰਘ ਨਾਲ ਗੱਲ ਕੀਤੀ ਨਾ, ਚਲੋ ਬੰਦਾ ਹਾਰ ਕੇ ਕਲਪ ਜਾਂਦਾ, ਥੱਕ ਜਾਂਦਾ ਵਾ, ਕਿ ਮੈਂ ਆਪਦੇ ਕਿਸੇ ਬਥੇਰੇ ਆਪਣੇ ਆਗੂਆਂ ਨਾਲ ਵੀ ਗੱਲ ਕੀਤੀ ਸੀ, ਬਥੇਰੇ ਬੰਦਿਆਂ ਨਾਲ ਵੀ ਗੱਲ ਕੀਤੀ ਕਿ ਆਪਾਂ ਕਰੀਏ। ਉਹ ਕਿਤੇ ਨਾ ਕਿਤੇ ਕਹਿ ਦਿੰਦੇ ਸੀ ਯਾਰ ਇਹ ਨਾ ਏਜੰਸੀਆਂ ਦੇ ਬੰਦੇ ਨੇ, ਇਹਨਾਂ ਦੇ ਕੁਛ ਨਹੀਂ ਹੋ ਸਕਦਾ, ਆਪਾਂ ਐਵੇਂ ਟਾਈਮ ਵੇਸਟ ਆ। ਪਰ ਜਦੋਂ ਅਸੀਂ ਸੰਦੀਪ ਸਿੰਘ ਨੂੰ ਮਿਲਦੇ ਹਾਂ, ਸੰਦੀਪ ਸਿੰਘ ਨਾਲ ਗੱਲਬਾਤ ਕੀਤੀ, ਸਾਰੀ ਗੱਲ ਦੱਸੀ, ਕਹਿੰਦੇ ਯਾਰ ਆਪਾਂ ਨਾ ਲੜ ਕੇ ਮਰ ਜਾਂਗੇ ਨਾ, ਹਾਰ ਜਾਂਗੇ ਨਾ, ਉਹ ਇੱਕ ਬੰਦੇ ਦੇ ਗੱਲ ਦਿਲ 'ਚ ਨਾ ਇੱਕ ਗੱਲ ਨਹੀਂ ਰਹਿੰਦੀ ਕਿ ਯਾਰ ਲੜ ਕੇ ਮਰੇ, ਕੋਈ ਗੱਲ ਨਹੀਂ, ਕੋਈ ਗਿਲਾ ਨਹੀਂ ਹੈ। ਪਰ ਕਹਿੰਦਾ ਲੜਿਓ ਬਗੈਰ ਜੇ ਹਾਰ ਮੰਨ ਲਈਏ ਫਿਰ ਕਿੱਥੇ ਦੀ ਤੁਹਾਡੀ ਸਮਝਦਾਰੀ, ਕਿੱਥੇ ਦੀ ਬਹਾਦਰੀ ਆ। ਜਦੋਂ ਉਹਨਾਂ ਨੇ ਆਹ ਗੱਲ ਕੀਤੀ ਫਿਰ ਆਪਾਂ ਕਿਹਾ ਨਹੀਂ, ਅਸੀਂ ਐਂਡ ਤੱਕ ਜ਼ੋਰ ਲਾਇਆ ਵਾ। ਛੇ ਮਹੀਨਿਆਂ ਬਾਅਦ ਹਾਈ ਕੋਰਟ ਤੋਂ ਪਰਚਾ ਕਰਾਇਆ ਵਾ, ਹਾਈ ਕੋਰਟ ਤੋਂ ਔਡਰ ਹੋਏ ਨੇ, ਫਿਰ ਥੱਲੇ ਪਰਚਾ ਕੀਤਾ ਇਹਨਾਂ ਨੇ, ਫਿਰ ਉਹਨੂੰ ਸਜ਼ਾ ਹੋਈ ਆ। ਵੇਖਿਆ ਜਾਵੇ ਕਿਤੇ ਨਾ ਕਿਤੇ ਕਾਨੂੰਨ ਨਾ ਨਾ ਜਿਹੜਾ ਕਾਨੂੰਨ ਉਹ ਨਾ ਇੱਕ ਵੱਖਵਾਦ ਆਪ ਪੈਦਾ ਕਰਦਾ ਵਾ। ਵੇਖੋ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਵਾ, ਹਰੇਕ ਵਰਗ ਵਾਸਤੇ, ਹਰੇਕ ਧਰਮ ਵਾਸਤੇ ਇੱਕ ਬਰਾਬਰਤਾ ਤੁਹਾਨੂੰ ਅਧਿਕਾਰ ਹੈ, ਪਰ ਨਹੀਂ ਨਹੀਂ ਮਿਲਦਾ। ਇੱਥੇ ਵੇਖੋ ਕਿਸੇ ਅਰੇ ਅਮੀਰ ਵਾਸਤੇ ਹੋਰ ਕਾਨੂੰਨ ਆ, ਗਰੀਬ ਵਾਸਤੇ ਹੋਰ ਕਾਨੂੰਨ ਹੈ। ਇਹ ਚੀਜ਼ਾਂ ਨਹੀਂ ਚਾਹੀਦੀਆਂ। ਜੇ ਇਹ ਚੀਜ਼ਾਂ ਬੰਦ ਹੋ ਜਾਣ ਨਾ ਇੱਥੇ, ਤੇ ਇੱਥੇ ਸਭ ਕੁਛ ਇਹ ਜਿਹੜੇ ਸਰਕਾਰਾਂ ਕਮਿਟਡ ਵਾਅਦੇ ਕਰਕੇ ਆਉਂਦੀਆਂ ਕਿ ਸਕੂਲਾਂ 'ਚ ਪੜ੍ਹਾਇਆ ਬੱਚਿਆਂ ਨੂੰ ਹੋਰ ਕੁਝ ਜਾਂਦਾ ਵਾ, ਜਦੋਂ ਕੋਈ ਗੱਲਬਾਤ ਹੁੰਦੀ ਹੈ ਤਾਂ ਨਜ਼ਰ ਕੁਛ ਹੋਰ ਆਉਂਦਾ ਵਾ। ਇਹਨਾਂ ਦੇ ਕਾਨੂੰਨ ਬਣਾਏ ਹੋਏ ਆ ਜੀ। ਜੇ ਇਹਨੇ ਕਿਹਾ ਸੀ ਤਾਂ ਬਣਦਾ ਹੀ ਸਰਕਾਰ ਦਾ ਔਨ the support ਬਣਦਾ ਹੀ। ਉਹ ਵੇਖੋ ਇਹ ਫਿਰ ਇਹਨਾਂ ਨੇ ਉੱਨੀ ਸੌ ਚੁਰਾਸੀ ਵਾਲਾ ਨਸਲਕੁਸ਼ੀ ਵਾਲਾ ਜਿਹੜਾ ਨਾ ਬਿਆਨ, ਉਹੀਓ ਯਾਦ, ਖੂਨ ਕਾ ਬਦਲਾ ਖੂਨ। ਵੇਖੋ ਕਹਿਣ ਦਾ ਤਾਂ ਮਤਲਬ ਇਹੀਓ ਹੀ ਨਾ ਇਹਦਾ, ਇਕੱਲਾ ਇਕੱਲੇ ਸਿੱਖ ਨੂੰ ਘਰੋਂ ਕੱਢ ਕੇ ਵੱਢਾਂਗੇ। ਉਹ ਯਾਰ ਇਹਨਾਂ ਦੀ ਹਜੇ ਵੀ ਮਾਨਸਿਕਤਾ ਉੱਥੇ ਹੀ ਹੈ ਇਹੋ ਜਿਹੇ ਗੰਦੇ ਲੋਕਾਂ ਦੀ।
ਤਾਂ ਹੁਣ ਜਿੱਦਾਂ ਤੁਸੀਂ ਕਿਹਾ ਕਿ ਸੰਦੀਪ ਨਾਲ ਗੱਲਬਾਤ ਹੁੰਦੀ ਆ, ਸੰਦੀਪ ਨਾਲ ਗੱਲਬਾਤ ਹੋਈ ਆ, ਉਹਨਾਂ ਨੂੰ ਦੱਸਿਆ ਕਿ ਕਿੱਦਾਂ ਦਾ ਚੋਣ ਪ੍ਰਚਾਰ ਚੱਲਦਾ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ, ਗੱਲਬਾਤ ਹੋਈ ਹੈ?
ਹਾਂਜੀ ਹਾਂਜੀ, ਡੇਲੀ ਫੋਨ ਆਉਂਦਾ ਸੰਦੀਪ ਸਿੰਘ ਦਾ। ਹੁਣ ਫੋਨ ਚਾਲੂ ਹੋ ਗਿਆ, ਪਹਿਲਾਂ ਨਹੀਂ ਚਾਲੂ ਸੀ। ਹੋ ਗਏ ਕਿ ਪੰਜ ਸੱਤ ਦਿਨ ਹੋ ਗਏ ਡੇਲੀ ਫੋਨ ਚਾਲੂ ਹੋ ਗਿਆ। ਅੰਦਰ ਦਿਨ 'ਚ ਦੋ ਵਾਰੀ ਫੋਨ ਆਉਂਦਾ। ਜਦੋਂ ਮੈਂ ਤੁਹਾਡਾ ਕਰਦਾ ਪਿਆ ਸੀ ਗੱਲਬਾਤ, ਇਸ ਤੋਂ ਪਹਿਲਾਂ ਸੰਦੀਪ ਸਿੰਘ ਦਾ ਹੀ ਫੋਨ ਆਇਆ ਸੀ ਮੈਨੂੰ।
ਕੀ ਕਿਹਾ ਉਹਨਾਂ ਨੇ ਹੁਣ?
ਇਹ ਇਹੀਓ ਗੱਲਬਾਤ ਹੋਈ ਕਿ ਚਲੋ ਵੇਖੋ ਸੰਦੀਪ ਸਿੰਘ ਆਪਣੇ ਵੱਡੇ ਭਰਾ ਨੂੰ ਆਪਣੇ ਪਿਓ ਦੇ ਸਮਾਨ ਮੰਨਦਾ ਜੀ। ਮੈਂ ਵੀ ਦੇਖੋ ਸਾਡੇ ਇੱਕ ਵੱਡੇ ਭਰਾ ਨੇ ਇੱਕ ਪਿਓ ਦਾ ਜਿਹੜਾ ਫਰਜ਼ ਹੁੰਦਾ ਨਾ ਉਹ ਪੂਰਾ ਕੀਤਾ ਵਾ, ਉਹ ਕਰਦੇ ਵੀ ਆ। ਕਿਉਂਕਿ ਜਦੋਂ ਵੇਖੋ ਜਦੋਂ ਕਿਤੇ ਅਸੀਂ ਬਾਹਰ ਗਏ ਹੁੰਦੇ ਸੀ ਨਾ, ਮੈਂ ਜਾਂ ਸੰਦੀਪ ਸਿੰਘ ਕਿਤੇ ਵੀ ਜਾਂ ਮਾਲ ਲੈਣ ਜਾਣਾ ਦੁਕਾਨ ਦਾ, ਤਾਂ ਉਹਨਾਂ ਨੇ ਫੋਨ ਕਰਕੇ ਐ ਨਹੀਂ ਕੰਮ ਦਾ ਨਹੀਂ ਪੁੱਛਦੇ ਹੁੰਦੇ ਸੀ, ਫੋਨ ਕਰਕੇ ਪੁੱਛਦੇ ਰੋਟੀ ਖਾਧੀ ਕਿ ਨਹੀਂ ਖਾਧੀ।
ਪਹਿਲਾਂ ਇਹਨਾਂ ਨੇ ਆਹ ਪੁੱਛਣਾ ਸਾਡੇ ਵੱਡੇ ਭਰਾ ਨੇ ਮਨਦੀਪ ਸਿੰਘ ਨੇ। ਵੇਖੋ ਅੱਜ ਵੀ ਜਿਹੜਾ ਸਾਡਾ ਘਰ ਦਾ ਪ੍ਰੇਮ ਪਿਆਰ, ਜੋ ਸਾਡੇ ਘਰ ਦਾ ਮੁੱਢ ਆ, ਉਹ ਮਨਦੀਪ ਸਿੰਘ ਸਾਡਾ ਵੱਡਾ ਭਰਾ ਵਾ। ਕਿਉਂਕਿ ਵੇਖੋ ਉਹਨਾਂ ਨੇ ਇੱਕ ਆਪਣੇ ਬੱਚਿਆਂ ਵਾਂਗੂ ਸਾਨੂੰ ਰੱਖਿਆ ਵਾ। ਇੱਕ ਵੱਡੇ ਭਰਾ ਜਿਹੜਾ ਫਰਜ਼ ਹੈ ਨਾ, ਉਹਨਾਂ ਨੇ ਇਸ ਤਰੀਕੇ ਪੂਰਾ ਕੀਤਾ ਵਾ ਕਿ ਜਦੋਂ ਪਿਤਾ ਜੀ ਹੁਣ ਨਹੀਂ ਹੈਗੇ, ਕਿਉਂਕਿ ਪਿਛਲੇ ਸਮੇਂ ਪਿਤਾ ਜੀ ਦਾ ਇੱਕ ਸਾਲ ਬਾਅਦ ਦੇਹਾਂਤ ਹੋ ਜਾਂਦਾ।
ਹੁਣ ਵੀ ਤੁਸੀਂ ਅੱਖਾਂ ਪਰ
ਹਾਂ ਵੇਖੋ ਹੁੰਦਾ ਜੀ, ਬਿਲਕੁਲ ਬਿਲਕੁਲ ਜੀ। ਵੇਖੋ ਹੁਣ ਅੱਜ ਵੀ ਜੇ ਮੈਂ ਇੱਥੇ ਬੈਠਾ ਨਾ ਤੇ ਭਾਜੀ ਦਾ ਇਹ ਫੋਨ ਆਊਗਾ ਨਾ ਕਿ ਰੋਟੀ ਖਾਧੀ ਉਹ। ਵੇਖੋ ਉਹਨਾਂ ਨੂੰ ਜਦੋਂ ਤੁਸੀਂ ਵੇਖਿਆ ਹੋਏਗਾ, ਜਦੋਂ ਸੰਦੀਪ ਸਿੰਘ ਨਾਲ ਅੰਦਰ ਮਿਲ ਕੇ ਆਉਂਦੇ ਨੇ, ਗੱਲਬਾਤ ਕਰਦੇ ਨੇ ਤੇ ਭਾਵੁਕ ਹੋ ਜਾਂਦੇ ਵੱਡੇ ਭਾਈ ਸਾਹਿਬ, ਭਰ ਲੈਂਦੇ। ਵੇਖੋ ਉਹਨਾਂ ਨੇ ਬੱਚਿਆਂ ਵਾਂਗੂ ਸੰਦੀਪ ਸਿੰਘ ਨਾਲ ਪਿਆਰ ਕੀਤਾ, ਆਪਦੇ ਜਿਵੇਂ ਬੱਚੇ ਛੋਟੇ ਹੁੰਦੇ ਨਾ ਕਿ ਉਵੇਂ ਪਿਆਰ ਕਰਦੇ ਉਹਨੂੰ। ਮੇਰੇ ਨਾਲ ਵੀ ਉਵੇਂ ਕਰਦੇ ਨੇ, ਸੰਦੀਪ ਸਿੰਘ ਨਾਲ ਵੀ ਉਵੇਂ। ਸੰਦੀਪ ਸਿੰਘ ਵੀ ਵੇਖੋ ਉਵੇਂ ਹੀ ਭਾਈ ਸਾਹਿਬ ਦਾ ਸਤਿਕਾਰ ਵੀ ਕਰਦਾ, ਵੱਡੇ ਭਾਈ ਸਾਹਿਬ ਦਾ। ਕਿਉਂਕਿ ਜਦੋਂ ਚੋਣਾਂ ਦੀ ਗੱਲ ਹੋਈ ਨਾ ਲੜਨ ਬਾਰੇ, ਤੇ ਆਪਾਂ ਸੰਦੀਪ ਸਿੰਘ ਨੂੰ ਹੀ ਕਿਹਾ ਸੀ ਕਿ ਭਾਈ ਸਾਹਿਬ ਤੁਸੀਂ ਕਰੋ, ਤੁਸੀਂ ਲੜੋ ਚੋਣ। ਕਿ ਜਦੋਂ ਜੋ ਵੇਖੋ ਜੋ ਪੰਥ ਦਾ ਫੈਸਲਾ ਸੀ ਕਿ ਅਸੀਂ ਸਮੁੱਚੇ ਖਾਲਸਾ ਪੰਥ ਵਾਂਗੂ ਹੀ ਸੰਦੀਪ ਸਿੰਘ ਨੂੰ ਕਿਹਾ ਗਿਆ ਸੀ ਭਾਈ ਸਾਹਿਬ ਤੁਸੀਂ ਚੋਣ ਲੜੋ। ਤੇ ਆਪਾਂ ਦੱਸਿਆ ਵੀ ਸੰਦੀਪ ਸਿੰਘ ਨੂੰ ਕਿ ਯਾਰ ਆਪਣਾ ਤੁਸੀਂ ਚੋਣ ਲੜੋ, ਕਿ ਜਦ ਪੰਥ ਨੇ ਇੱਕ ਫੈਸਲਾ ਲਿੱਤਾ ਤੇ ਤੁਸੀਂ ਵੇਖੋ ਤੁਹਾਡੇ ਕੀ ਵਿਚਾਰ ਨੇ। ਉਹ ਕਹਿੰਦੇ ਵੇਖੋ ਕੁਛ ਲੋਕਾਂ ਨੇ ਇਹ ਵੀ ਕਿਹਾ ਕਿ ਸੰਦੀਪ ਸਿੰਘ ਜੇ ਚੋਣ ਲੜਦਾ ਉਹਨਾਂ ਨੂੰ ਤਾਂ ਰਿਲੀਫ ਵੀ ਮਿਲੇਗੀ, ਜੇ ਜਿੱਤ ਜਾਂਦੇ ਤਾਂ ਰਿਲੀਫ ਵੀ ਮਿਲ ਸਕਦੀ। ਕਹਿੰਦਾ ਮੈਂ ਸੱਤ ਵਜੇ ਸਾਰੀਆਂ ਗੱਲਾਂ ਮੰਨਣ ਨੂੰ ਤਿਆਰ ਹਾਂ, ਪਰ ਮੈਂ ਸੰਗਤ ਦੇ ਨਾਲ ਇਹ ਗੱਲ ਧੋਖਾ ਨਹੀਂ ਕਰ ਸਕਦਾ ਕਿ ਮੈਂ ਚੋਣ ਲੜ ਕੇ ਬਾਹਰ ਮੈਨੂੰ ਕੱਢ ਦੇਣਾ ਇਹਨਾਂ ਨੇ। ਕਿ ਵੇਖਿਆ ਹੋਵੇ ਤੁਸੀਂ ਵੀਰ ਅੰਮ੍ਰਿਤਪਾਲ ਸਿੰਘ ਤੇ ਐਨ ਐਸ ਏ ਲੱਗੀ ਸੀ, ਐਮ ਪੀ ਬਣ ਗਿਆ, ਫਿਰ ਵੀ ਨਹੀਂ ਇਹਨਾਂ ਨੇ ਬ- ਬਾਹਰ ਕੱਢਿਆ। ਜੇ ਕਹਿੰਦੇ ਇਹੀਓ ਸਲੂਕ ਉਹ ਮੇਰੇ ਨਾਲ ਵੀ ਕਰਦੇ ਨੇ, ਬਾਹਰ ਨਹੀਂ ਕੱਢਦੇ ਨੇ, ਤੇ ਸੰਗਤਾਂ ਦੇ ਵਿੱਚ ਨਿਰਾਸ਼ਾ ਪੈਦਾ ਹੋ ਜਾਏਗੀ। ਦੇਖੋ ਸੰਗਤ ਨੇ ਆਪਣਾ ਫਰਜ਼ ਪੂਰਾ ਕਰ ਦੇਣਾ ਵਾ, ਸੰਗਤ ਕਿਸੇ ਗੱਲ ਤੋਂ ਵੀ ਕਮੀ ਨਹੀਂ ਛੱਡਦੀ, ਪਰ ਕਹਿੰਦੇ ਸਾਡਾ ਵੀ ਫਰਜ਼ ਬਣਦਾ। ਮੈਂ ਨਿੱਜੀ ਫਾਇਦੇ ਨਾ ਹੀ ਕਦੀ ਪੰਥ ਦੇ ਕਿਸੇ ਵੀ ਗੱਲ ਨੂੰ ਲੈ ਕੇ ਲੈਣੇ ਆ, ਤੇ ਨਾ ਮੈਂ ਕਿਸੇ ਨਿੱਜੀ ਆਪਣੇ ਫਾਇਦੇ ਵਾਸਤੇ ਮੇਰੇ ਨਾਲ ਕਦੀ ਤੁਸੀਂ ਵੀ ਨਾ ਗੱਲ ਗੱਲ ਕਰਿਓ। ਤੇ ਆਪਾਂ ਕਿਹਾ ਸੱਤ ਵਚਨ ਜੀ। ਫਿਰ ਉਹਨਾਂ ਨੇ ਭਾਈ ਸਾਹਿਬ ਮਨਦੀਪ ਸਿੰਘ ਹੋਣਾ ਕਿਹਾ ਕਿ ਇਹ ਫਰਜ਼ ਵੇਖੋ ਭਾਈ ਸਾਹਿਬ ਤੁਸੀਂ ਘਰ ਦੇ ਮੁੱਢ ਹੋ ਤੇ ਘਰ ਦਾ ਜਿਹੜਾ ਵੀ ਧਿਆਨ ਤੁਸੀਂ ਰੱਖਦੇ ਪਏ ਹੋ, ਅੱਜ ਤੋਂ ਨਹੀਂ ਸ਼ੁਰੂ ਦਿਨ ਤੋਂ, ਤੇ ਤੂੰ ਤਾਂ ਮੈਂ ਇਹ ਮੇਰੀ ਬੇਨਤੀ ਹੈ ਕਿ ਤੁਸੀਂ ਚੋਣ ਲੜੋ। ਪਹਿਲਾਂ ਭਾਈ ਸਾਹਿਬ ਨੇ ਮਨਾ ਕਰਤਾ ਸੀ, ਕਹਿੰਦੇ ਨਹੀਂ ਮੈਂ ਨਹੀਂ ਲੜਨੀ। ਕਹਿੰਦੇ ਕੁਰਬਾਨੀ ਤੁਸੀਂ ਕੀਤੀ ਹੈ ਤੇ ਤੁਹਾਡਾ ਹੀ ਬਣਦਾ। ਕਹਿੰਦੇ ਵੇਖੋ ਜੀ ਕੁਰਬਾਨੀ ਮੈਂ ਕੀਤੀ ਹੈ ਕਿ ਤੁਸੀਂ ਵੀ ਕਿਹੜਾ ਘੱਟ ਕਰਦੇ ਪਏ ਜੇ, ਆਪਦੇ ਬੱਚਿਆਂ ਨਾਲੋਂ ਜ਼ਿਆਦਾ, ਆਪਦੀ ਫੈਮਿਲੀ ਨਾਲੋਂ ਜ਼ਿਆਦਾ, ਕਿ ਤੁਸੀਂ ਮੇਰੀ ਫੈਮਿਲੀ ਨੂੰ ਪਹਿਲਾਂ ਧਿਆਨ ਰੱਖਦੇ ਜੇ, ਸਾਡੀ ਫੈਮਿਲੀ ਦਾ ਤੁਸੀਂ ਧਿਆਨ ਰੱਖਦੇ ਪਏ ਜੇ, ਤੇ ਮੇਰੀ ਬੇਨਤੀ ਹੈ ਕਿ ਤੁਸੀਂ ਲੜੋ। ਤੇ ਫਿਰ ਉਹ ਅਸੀਂ ਵੀ ਪਰਿਵਾਰ ਨੇ ਬਥੇਰਾ ਭਾਈ ਸਾਹਿਬ ਨਾਲ ਗੱਲਬਾਤ ਕੀਤੀ ਮਨਦੀਪ ਸਿੰਘ ਕਿ ਨਹੀਂ ਦੇਖੋ ਜੇ ਸੰਦੀਪ ਸਿੰਘ ਦੀ ਇੱਛਾ ਵਾ ਤਾਂ ਤੁਸੀਂ ਲੜੋ ਜ਼ਰੂਰ ਚੋਣ। ਫਿਰ ਇਹ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਨ ਤੋਂ ਬਾਅਦ ਫਿਰ ਇਹ ਫੈਸਲਾ ਸੰਦੀਪ ਸਿੰਘ ਦਾ ਫੈਸਲਾ ਜਥੇਬੰਦੀਆਂ ਅੱਗੇ ਰੱਖਿਆ ਗਿਆ ਕਿ ਭਾਈ ਮਨਦੀਪ ਸਿੰਘ ਹੀ ਚੋਣ ਲੜਨਗੇ।
ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮਨਦੀਪ ਸਿੰਘ ਦੇ ਭਰਾ ਸਾਡੇ ਨਾਲ ਮੌਜੂਦ ਸੀਗੇ, ਜੋ ਗੱਲਬਾਤ ਹੋਈ ਕਿੱਦਾਂ ਜਿਹੜੀ ਉਹਨਾਂ ਦੇ ਵੱਲੋਂ ਅੱਗੇ ਦੀ ਜਿਹੜੀ ਇਹ ਚੋਣ ਕੰਪੇਨਿੰਗ ਆ ਉਹ ਕੀਤੀ ਜਾ ਰਹੀ ਹੈ, ਜਾਂ ਫਿਰ ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੰਦੀਪ ਸਿੰਘ ਸਨੀ, ਉਹਨਾਂ ਦੇ ਵੱਲੋਂ ਕੀ ਕੌਮ ਨੂੰ ਸੰਦੇਸ਼ ਆਇਆ, ਕੀ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਹੈ, ਉਹ ਸਾਰੀ ਤੁਹਾਡੇ ਸਾਹਮਣੇ ਲੈ ਕੇ ਆਂਦੀ ਹੈ। ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ, ਆਪਣੇ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।